ਕਾਂਗਰਸ ਦੇ ਵਿਚਕਾਰ ਅੰਦਰੂਨੀ ਜੰਗ ਵੱਡੇ ਪੱਧਰ ਤੇ ਛਿੜ ਚੁੱਕੀ ਆ। ਪੰਜਾਬ ਕਾਂਗਰਸ ਦੇ ਲੀਡਰ ਪੰਜਾਬ ਮੁੱਦਿਆਂ ਤੇ ਗੱਲ ਕਰਨ ਦੀ ਬਜਾਏ ਆਪਸ ਦੇ ਵਿੱਚ ਉਲਝਦੇ ਦਿਖਾਈ ਦੇ ਰਹੇ ਨੇ। ਬੀਤੇ ਕੱਲ ਮੈਡਮ ਨਵਜੋਤ ਕੌਰ ਸਿੱਧੂ ਦੇ ਉੱਪਰ ਜੋ ਕਾਰਵਾਈ ਕੀਤੀ ਗਈ ਆ, ਉਸ ਕਾਰਵਾਈ ਦੇ ਕੀ ਮਾਇਨੇ ਨੇ? ਕੀ ਇਹ ਕਾਰਵਾਈ ਦਾ ਸਮਾਂ ਸਹੀ ਆ? ਇਸ ਕਾਰਵਾਈ ਦੇ ਨਾਲ ਹਾਈਕਮਾਨ ਮੈਸੇਜ ਕੀ ਦੇਣਾ ਚਾਹੁੰਦੀ ਹੈ? ਇਸ ਤੇ ਬਹੁਤ ਅਹਿਮ ਗੱਲਬਾਤ ਕਰਨੀ ਆ ਤੇ ਉੱਧਰ ਗੱਲਬਾਤ ਕਰਨੀ ਆ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਸੁਣਾਏ ਗਏ ਨਵੇਂ ਆਦੇਸ਼ਾਂ ਦੀ। ਪਰ ਇਸ ਦੇ ਨਾਲ ਹੀ ਗੱਲ ਇਹ ਵੀ ਕਰਾਂਗੇ ਕਿ ਜੋ 2 ਦਸੰਬਰ ਨੂੰ ਹੁਕਮਨਾਮੇ ਸੁਣਾਏ ਗਏ ਸੀ, ਉਹਨਾਂ ਹੁਕਮਨਾਮਿਆਂ ਦਾ ਕੀ? ਕਿ ਤਖਤਾਂ ਦੇ ਵੱਲੋਂ ਸੁਣਾਏ ਗਏ ਫੈਸਲਿਆਂ ਨੂੰ ਬਾਅਦ ਦੇ ਵਿੱਚ ਬਦਲ ਦਿੱਤਾ ਜਾਂਦਾ ਹੈ? ਕਿ ਇਹਨਾਂ ਦੀ ਮਿਆਦ ਸਾਲ ਜਾਂ ਕੁਝ ਮਹੀਨਿਆਂ ਦੀ ਹੀ ਹੁੰਦੀ ਆ? ਇਸ ਤੇ ਵੀ ਅਹਿਮ ਗੱਲਬਾਤ ਕਰਨੀ ਆ ਤੇ ਨਾਲ ਹੀ ਨਾਲ ਗੱਲਬਾਤ ਕਰਨੀ ਆ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀ। ਜਲਾਲਾਬਾਦ ਤੋਂ ਚੋਣ ਲੜਦੇ ਆ ਰਹੇ ਸੁਖਬੀਰ ਸਿੰਘ ਬਾਦਲ ਨੇ ਇੱਕੋ ਦਮ ਕਿਉਂ ਗਿੱਦੜਬਾਹਾ ਤੋਂ ਚੋਣ ਲੜਨ ਦਾ ਮਨ ਬਣਾ ਲਿਆ? ਕੀ ਪੰਜਾਬ ਦੀ ਰਾਜਨੀਤੀ ਦੇ ਵਿੱਚ ਇਹ ਭਰਾ ਵਰਸਿਸ ਭਰਾ, ਦੋਸਤ ਵਰਸਿਸ ਦੋਸਤ, ਪ੍ਰਧਾਨ ਵਰਸਿਸ ਪ੍ਰਧਾਨ ਨਵੀਂ ਜੰਗ ਛਿੜਨ ਜਾ ਰਹੀ ਆ? 2027 ਦਾ ਮਹਾ ਮੁਕਾਬਲਾ ਇਹ ਕਿਹੜੇ ਪਾਸੇ ਨੂੰ ਜਾਵੇਗਾ? ਇਸ ਤੇ ਵੀ ਅਹਿਮ ਗੱਲਬਾਤ ਕਰਨੀ ਆ ਤੇ ਨਾਲ ਹੀ ਨਾਲ ਗੱਲਬਾਤ ਕਰਨੀ ਆ ਐਮਪੀ ਅੰਮ੍ਰਿਤਪਾਲ ਸਿੰਘ ਦੀ। ਕੀ ਵਾਕਈ ਹੀ ਐਮਪੀ ਅੰਮ੍ਰਿਤਪਾਲ ਸਿੰਘ ਦਾ ਇੱਕ ਭਾਸ਼ਣ ਸੂਬੇ ਦੇ ਵਿੱਚ ਅੱਗ ਲਗਾ ਸਕਦਾ ਹੈ? ਬੀਤੇ ਕੱਲ ਪੰਜਾਬ ਸਰਕਾਰ ਨੇ ਜੋ 5000 ਪੇਜਾਂ ਦਾ ਜਵਾਬ ਹਾਈ ਕੋਰਟ ਦੇ ਵਿੱਚ ਦਾਖਲ ਕੀਤਾ, ਕੀ ਉਸ ਜਵਾਬ ਤੋਂ ਬਾਅਦ ਐਮਪੀ ਅੰਮ੍ਰਿਤਪਾਲ ਸਿੰਘ ਦੇ ਲਈ ਬਾਹਰ ਆਉਣ ਦਾ ਕੋਈ ਰਸਤਾ ਬਚਿਆ ਹੈ ਜਾਂ ਨਹੀਂ? ਇਸ ਤੇ ਵੀ ਅਹਿਮ ਗੱਲਬਾਤ ਕਰਨੀ ਹੈ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ khaber sawer, ਮੈਂ ਅਜੇ ਰਖੜਾ। ਇਹਨਾਂ ਖਬਰਾਂ ਤੇ ਵਿਚਾਰ ਚਰਚਾ ਕਰਨ ਦੇ ਲਈ ਮੇਰੇ ਨਾਲ ਨੇ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਜੀ। ਸਭ ਤੋਂ ਪਹਿਲਾਂ ਮੈਂ ਉਹਨਾਂ ਦਾ ਪ੍ਰੋਗਰਾਮ ਦੇ ਵਿੱਚ ਸਵਾਗਤ ਕਰੂੰਗਾ। ਅਣਖੀ ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਸਰ, ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ ਮੈਂ ਸਭ ਤੋਂ ਪਹਿਲੀ ਖਬਰ ਕਾਂਗਰਸ ਦੇ ਵਿਚਕਾਰ ਜੋ ਅੰਦਰੂਨੀ ਜੰਗ ਛਿੜੀ ਆ, ਉਸ ਨੂੰ ਕਿਵੇਂ ਦੇਖਦੇ ਹੋ? ਕਾਂਗਰਸ ਦੇ ਲੀਡਰ ਪੰਜਾਬ ਮੁੱਦਿਆਂ ਤੇ ਗੱਲ ਕਰਨ ਦੀ ਬਜਾਏ ਆਪਸ ਦੇ ਵਿੱਚ ਉਲਝਦੇ ਦਿਖਾਈ ਦੇ ਰਹੇ ਨੇ। ਬੀਤੇ ਦਿਨਾਂ ਦੇ ਵਿੱਚ ਮੈਡਮ ਨਵਜੋਤ ਕੌਰ ਸਿੱਧੂ ਦੇ ਵੱਲੋਂ ਜੋ 500 ਕਰੋੜ ਰੁਪਏ ਦੀ ਅਟੇਚੀ ਵਾਲਾ ਬਿਆਨ ਦਿੱਤਾ ਜਾਂਦਾ ਹੈ, ਬੀਤੇ ਕੱਲ ਵੀ ਉਹਨਾਂ ਦੇ ਵੱਲੋਂ ਕਾਂਗਰਸ ਦੇ ਕਈ ਲੀਡਰਾਂ ਦੇ ਉੱਪਰ ਗੰਭੀਰ ਇਲਜ਼ਾਮ ਲਗਾਏ ਜਾਂਦੇ ਨੇ। ਉਸ ਤੋਂ ਬਾਅਦ ਕਿਹੜੇ-ਕਿਹੜੇ ਕਾਂਗਰਸੀ ਲੀਡਰਾਂ ਦੇ ਵੱਲੋਂ ਇਸ ਤੇ ਪ੍ਰਤੀਕਰਮ ਦਿੱਤਾ ਗਿਆ ਤੇ ਉਹਨਾਂ ਨੂੰ ਸਸਪੈਂਡ ਕਰ ਦੇਣਾ, ਉਸ ਵਕਤ ਜਦੋਂ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਨੇੜੇ ਨੇ, ਬਿਲਕੁਲ ਜੋਰਾਂ ਸ਼ੋਰਾਂ ਤੇ ਪਾਰਟੀਆਂ ਦੇ ਵੱਲੋਂ ਪ੍ਰਚਾਰ ਕੀਤਾ ਜਾ ਰਿਹਾ ਹੈ, ਕੀ ਇਹ ਸਮਾਂ ਸਹੀ ਹੈ ਤੇ ਇਸ ਕਾਰਵਾਈ ਦੇ ਨਾਲ ਹਾਈ ਕਮਾਂਡ ਮੈਸੇਜ ਕੀ ਦੇਣਾ ਚਾਹੁੰਦੀ ਹੈ ਜੀ?
ਬਿਲਕੁਲ ਤੁਸੀਂ ਠੀਕ ਹੈ ਕਿ ਬੀਤੇ 2 ਦਿਨਾਂ ਦੇ ਵਿੱਚ ਇਸ ਵੇਲੇ ਕਾਂਗਰਸ, ਖਾਸ ਤੌਰ ਤੇ ਪੰਜਾਬ ਕਾਂਗਰਸ ਵਿੱਚ ਇੱਕ ਭੁਚਾਲ ਦੀ ਜਿਹੜੀ ਸਥਿਤੀ ਆ ਉਹ ਆਈ ਹੋਈ ਹੈ।
ਜੀ।
ਬੀਬੀ ਨਵਜੋਤ ਕੌਰ ਸਿੱਧੂ ਅੱਜ ਤੋਂ 2 ਦਿਨ ਪਹਿਲਾਂ ਇੱਕ ਬਿਆਨ ਦਿੰਦੇ ਨੇ, ਜਿਹਦੇ ਵਿੱਚ ਉਹ ਗੱਲ ਕਹਿੰਦੇ ਨੇ ਕਿ ਨਵਜੋਤ ਸਿੰਘ ਸਿੱਧੂ ਨੂੰ ਜੇਕਰ ਤੁਸੀਂ ਮੁੱਖ ਮੰਤਰੀ ਦੇ, ਕੋਈ ਵੀ ਪਾਰਟੀ ਮੁੱਖ ਮੰਤਰੀ ਦੇ ਅਹੁਦੇ ਵਜੋਂ ਨਾਮਜ਼ਦ ਕਰਦੀ ਤਾਂ ਫਿਰ ਉਹ ਅੱਗੇ ਆਉਣਗੇ। ਦੂਜੇ ਪਾਸੇ ਨਾਲ ਹੀ ਨਾਲ ਉਹ 500 ਕਰੋੜ ਦੇ ਟੈਚੀ ਦੀ ਗੱਲ ਕਰਦੇ ਕਿ ਜਿਹੜਾ ਹਾਈਕਮਾਨ ਨੂੰ ਟੈਚੀ ਦੇ ਦਿੱਤਾ ਜਾਂਦਾ ਉਹ ਮੁੱਖ ਮੰਤਰੀ ਬਣਨਾ, ਬੇਸ਼ੱਕ ਅਗਲੇ ਦਿਨ ਉਹ ਪਲਟ ਜਾਂਦੇ ਆ, ਪਰ ਉਦੋਂ ਤੱਕ ਜਿਹੜਾ ਤੀਰ ਆ ਉਹ ਕਮਾਨ ਚੋਂ ਨਿਕਲ ਚੁੱਕਾ ਹੁੰਦਾ।
ਕਮਾਨ 'ਚੋਂ ਤੀਰ ਭਾਵ ਹਾਈਕਮਾਨ ਵੱਲੋਂ ਔਰ ਦੂਜੇ ਲੀਡਰਾਂ ਵੱਲੋਂ ਜਿਹੜੀ ਗੱਲਬਾਤ ਆ ਉਹ ਆਉਣੀ ਸ਼ੁਰੂ ਹੋ ਜਾਂਦੀ ਆ। ਪਰ ਗੱਲ ਇੱਥੇ ਨਹੀਂ ਰੁਕਦੀ। ਹਾਲਾਂਕਿ ਕੱਲ੍ਹ ਸੁਰਿੰਦਰ ਰਾਜਪੂਤ ਦਾ ਬਿਆਨ ਆਉਂਦਾ ਜਿਹਦੇ ਵਿੱਚ ਉਹਨਾਂ ਨੇ ਡਾਕਟਰ ਨਵਜੋਤ ਕੌਰ ਸਿੱਧੂ ਨੂੰ ਮਾਨਸਿਕ ਸੰਤੁਲਨ ਠੀਕ ਕਰਨ ਵਾਸਤੇ ਆਖਿਆ, ਪਰ ਗੱਲ ਇੱਥੇ ਹੀ ਖਤਮ ਨਹੀਂ ਹੁੰਦੀ। ਨਵਜੋਤ ਕੌਰ ਸਿੱਧੂ ਇਸ ਤੋਂ ਅੱਗੇ ਜਾ ਕੇ ਹੋਰ ਇਲਜ਼ਾਮ ਜਿਹੜੇ ਉਹ ਲਾ ਦਿੰਦੇ ਆ, ਜਿਹਦੇ ਵਿੱਚ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਵੀ ਉਹਨਾਂ ਦੇ ਰਡਾਰ ਤੇ ਨੇ ਤੇ ਦੂਜੇ ਪਾਸੇ ਰਾਜਾ ਵੜਿੰਗ ਵੀ ਉਹਨਾਂ ਦੇ ਰਡਾਰ ਤੇ, ਜਿਨ੍ਹਾਂ ਨੂੰ ਕਿਹਾ ਜਾਂਦਾ, ਉਹਨਾਂ ਨੇ ਆਖਦੇ ਆ ਕਿ ਇਹਨਾਂ ਨੇ ਤਰਨਤਾਰਨ ਦੀ ਜਿਹੜੀ ਜਿਮਨੀ ਚੋਣ ਆ ਕਰਨ ਬੁਰਜ ਪਾਸੋਂ ਜਿਹੜਾ 5-5 ਕਰੋੜ ਰੁਪਈਆ ਟਿਕਟ ਦਵਾਉਣ ਦਾ ਲਿਆ। ਭਾਵ ਇਲਜ਼ਾਮ ਜਿਹੜੇ ਹੋਰ ਵੱਧਦੇ ਜਾਂਦੇ ਆ। ਤਾਂ ਫਿਰ ਠੀਕ ਸ਼ਾਮ ਤੱਕ ਇਹ ਲੜਾਈ ਜਿਹੜੀ ਆ ਬਹੁਤ ਤਾਂਹ ਤੱਕ ਪਹੁੰਚ ਜਾਂਦੀ ਆ। ਸੁਖਜਿੰਦਰ ਸਿੰਘ ਰੰਧਾਵੇ ਤੇ ਵੀ ਇਲਜ਼ਾਮ ਲਾਉਂਦੇ ਨੇ ਕਿ ਉਸ ਦੇ ਗੈਂਗਸਟਰਾਂ ਨਾਲ ਸੰਬੰਧ ਨੇ। ਪ੍ਰਤਾਪ ਬਾਜਵੇ ਨਾਲ ਇਹ ਇਲਜ਼ਾਮ ਲੱਗਦੇ ਨੇ ਕਿ ਪ੍ਰਤਾਪ ਬਾਜਵਾ ਭਾਜਪਾ ਨੂੰ, BJP ਨੂੰ ਮਿਲ ਕੇ ਆਇਆ ਤੇ ਰਾਜਾ ਵੜਿੰਗ ਜਿਹੜਾ ਹੈ ਉਹ ਰਾਜਸਥਾਨ ਵਿੱਚ ਪੰਜਾਬ ਦੇ ਮੁੱਖ ਮੰਤਰੀ Bhagwant Maan ਨਾਲ ਮੀਟਿੰਗਾਂ ਕਰਦਾ ਫਿਰਦਾ। ਭਾਵ ਸ਼ਾਮ ਤੱਕ ਕੰਮ ਜਿਹੜਾ ਪੂਰੇ ਸਿਖਰ ਤੇ ਪਹੁੰਚ ਜਾਂਦਾ। ਤੇ ਫਿਰ ਜਿਹੜੇ ਦੂਜੇ ਨੇਤਾ ਨੇ ਜਿਨ੍ਹਾਂ ਦੇ ਇਲਜ਼ਾਮ ਲੱਗਦੇ ਨੇ ਉਹ ਵੀ ਉਹੋ ਜਿਹੀ ਬਿਆਨਬਾਜ਼ੀ ਸਿੱਧੂ ਜੋੜੇ ਤੇ ਕਰਨੀ ਉਹ ਸ਼ੁਰੂ ਕਰ ਦਿੰਦੇ ਆ। ਤੇ ਅਖੀਰ ਫਿਰ ਸ਼ਾਮੀ ਕੋਈ 6:30 ਵਜੇ ਰਾਜਾ ਵੜਿੰਗ ਦਾ ਇੱਕ ਲਾਈਨ ਦਾ ਨੋਟਿਸ ਆਉਂਦਾ ਆ, ਪ੍ਰੈਸ ਨੋਟ, ਜਿਹਦੇ ਵਿੱਚ ਕਿਹਾ ਕਿ ਉਹਨਾਂ ਨੂੰ ਮੁੱਢਲੀ ਮੈਂਬਰਸ਼ਿਪ ਤੋਂ ਜਿਹੜਾ ਆ ਉਹ ਸਸਪੈਂਡ ਕੀਤਾ ਜਾਂਦਾ ਆ, ਪਾਰਟੀ ਤੋਂ ਬਾਹਰ ਨਹੀਂ, ਅਜੇ ਸਸਪੈਂਡ ਉਹਨਾਂ ਨੇ ਕੀਤਾ, ਭਾਵ ਕਿ ਅਗਲੇ ਦਿਨਾਂ 'ਚ ਕੋਈ ਵੀ ਕਾਰਵਾਈ ਹੋ ਸਕਦੀ ਆ। ਹੁਣ ਤੁਹਾਡਾ ਜਿਹੜਾ ਪ੍ਰਸ਼ਨ ਆ ਕਿ ਇਹੋ ਜਿਹਾ ਸਮਾਂ ਕਿ ਜਦੋਂ ਪੰਜਾਬ 'ਚ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਹੋਣ ਤੇ ਉਸ ਵਕਤ ਇੱਕ ਚੋਟੀ ਦੇ ਨੇਤਾ ਨੂੰ ਇਸ ਤਰੀਕੇ ਨਾਲ ਸਸਪੈਂਡ ਕਰ ਦੇਣਾ ਕਿੱਥੋਂ ਤੱਕ ਵਾਜਬ ਆ, ਕਿ ਕਾਂਗਰਸ ਦੀ ਸਥਿਤੀ ਕਿਹੋ ਜਿਹੀ ਹੋਏਗੀ, ਇਸ ਦਾ ਪ੍ਰਭਾਵ ਚੋਣਾਂ ਤੇ ਪਏਗਾ। ਦੇਖੋ ਰਖੜਾ ਜੀ, ਪੰਜਾਬ ਵਿੱਚ ਕਾਂਗਰਸ ਦੀ ਸਥਿਤੀ ਹਮੇਸ਼ਾ ਧੜਿਆਂ 'ਚ ਵੰਡੀ ਹੋਈ ਹੀ ਨਜ਼ਰ ਆਉਂਦੀ ਹੈ, ਇੱਕ ਦੂਜੇ ਦੀਆਂ ਲੱਤਾਂ ਇਹ ਨੇਤਾ ਖਿੱਚਦੇ ਰਹੇ ਨੇ। ਤਾਂ ਹੁਣ ਵੀ ਉਹ ਸਥਿਤੀ ਆ, ਕਿਉਂਕਿ ਹੁਣ ਹਾਈਕਮਾਨ ਜਿਹੜਾ ਇਸ ਵੇਲੇ ਇਹ ਜੇਕਰ ਬਿਲਕੁਲ ਰਾਜਾ ਵੜਿੰਗ ਆਪਣੇ ਪੱਧਰ ਤੇ ਤਾਂ ਕਾਰਵਾਈ ਕਰ ਨਹੀਂ ਸਕਦਾ, ਉੱਤੋਂ ਹਾਈਕਮਾਨ ਦਾ ਨਿਰਦੇਸ਼ ਹੈ, ਤਾਂ ਹਾਈਕਮਾਨ ਨੇ ਇਹ ਜੋ ਆਦੇਸ਼ ਦੇ ਤਹਿਤ ਰਾਜਾ ਵੜਿੰਗ ਵੱਲੋਂ ਜੋ ਇਹ ਐਕਸ਼ਨ ਲਿਆ ਗਿਆ, ਸੁਭਾਵਿਕ ਆ ਕਿ ਹਾਈਕਮਾਨ ਇੱਕ ਸੰਦੇਸ਼ ਦੇਣਾ ਚਾਹੁੰਦੀ ਆ ਕਿ ਪਾਰਟੀ ਦੇ ਵਿੱਚ ਜਿਹੜੀ ਅਨੁਸ਼ਾਸਨਹੀਨਤਾ ਆ ਕਿਸੇ ਵੀ ਸੂਰਤ ਵਿੱਚ ਬਰਦਾਸ਼ਤ ਜਿਹੜੀ ਆ ਉਹ ਨਹੀਂ ਕੀਤੀ ਜਾਵੇਗੀ, ਭਾਵੇਂ ਉਹ ਕਿੱਡਾ ਵੀ ਉੱਚ ਪੱਧਰ ਦਾ ਨੇਤਾ ਹੀ ਕਿਉਂ ਨਾ ਹੋਵੇ। ਜੇਕਰ ਕੋਈ ਅਨੁਸ਼ਾਸਨ ਭੰਗ ਕਰਦਾ ਤਾਂ ਉਸ ਦੇ ਖਿਲਾਫ ਜਿਹੜੀ ਕਰੜੀ ਕਾਰਵਾਈ ਕੀਤੀ ਜਾਊਗੀ। ਇੱਕ ਸੰਦੇਸ਼ ਤਾਂ ਇਹ ਦੇਣਾ ਹੈ। ਤੇ ਦੂਜਾ ਰਖੜਾ ਸਾਹਿਬ, ਬੀਤੇ ਲੰਮੇ ਸਮੇਂ ਤੋਂ ਜਿਹੜਾ ਸਿੱਧੂ ਪਰਿਵਾਰ ਆ ਜਾਂ ਸਿੱਧੂ ਜੋੜਾ, ਖਾਸ ਤੌਰ ਤੇ ਪੰਜਾਬ ਦੀ ਜਿਹੜੀ ਕਾਂਗਰਸੀ ਲੀਡਰਸ਼ਿਪ ਆ ਉਹਨਾਂ ਦੀਆਂ ਅੱਖਾਂ ਦੇ ਵਿੱਚ ਹਮੇਸ਼ਾ ਰੜਕਦਾ ਰਿਹਾ ਆ। ਇਹ ਅੱਜ ਦੀ ਗੱਲ ਨਹੀਂ, ਬੀਤੇ ਸਮੇਂ ਦੇ ਵਿੱਚ ਵੀ ਰੜਕਦਾ ਰਿਹਾ। ਜਦੋਂ ਨਵਜੋਤ ਸਿੰਘ ਸਿੱਧੂ ਆਪਣੇ ਪੱਧਰ ਤੇ ਰੈਲੀਆਂ ਕਰਦੇ ਰਹੇ ਆ, ਉਦੋਂ ਵੀ ਪ੍ਰਤਾਪ ਸਿੰਘ ਬਾਜਵਾ, ਰਾਜਾ ਵੜਿੰਗ ਕਈ ਤਰੀਕੇ ਦੀਆਂ ਉਹਨਾਂ ਦੇ ਖਿਲਾਫ ਬਿਆਨਬਾਜ਼ੀ ਹੁੰਦੀ ਰਹੀ। ਔਰ ਮੈਨੂੰ ਯਾਦ ਆ ਕਿ ਪ੍ਰਤਾਪ ਬਾਜਵਾ ਨੇ ਇੱਕ ਵਾਰੀ ਜਦੋਂ ਨਵਜੋਤ ਸਿੱਧੂ ਜੇਲ੍ਹ ਸੀ ਤਾਂ ਜਦੋਂ ਪ੍ਰਤਾਪ ਬਾਜਵਾ ਮਿਲਣ ਗਏ ਤਾਂ ਉਹਨਾਂ ਨੇ ਮਿਲਣ ਤੋਂ ਇਨਕਾਰ ਕਰਤਾ। ਦੂਜੇ ਪਾਸੇ ਰਾਜੇ ਵੜਿੰਗ ਨੂੰ ਵੀ, ਜੇ ਮੈਂ ਗਲਤ ਨਾ ਹੋਵਾਂ ਤਾਂ ਉਹ ਮਿਲਣ ਤੋਂ ਉਹਨਾਂ ਨੇ ਇਨਕਾਰ ਜਿਹੜਾ ਕਰ ਦਿੱਤਾ ਸੀ।
ਜੀ।
ਤੇ ਉਸ ਵਕਤ ਜਦੋਂ ਫਿਰ ਰੈਲੀਆਂ ਕਰ ਰਹੇ ਸੀ ਉਦੋਂ ਵੀ ਇਹ ਚਰਚਾ ਚੱਲੀ ਕਿ ਨਵਜੋਤ ਸਿੰਘ ਸਿੱਧੂ ਨੂੰ ਕਾਂਗਰਸ ਹਾਈਕਮਾਨ ਵੱਲੋਂ ਨੋਟਿਸ ਜਿਹੜਾ ਉਹ ਜਾਰੀ ਕੀਤਾ ਗਿਆ ਹੈ।
ਉਸ ਨੋਟਿਸ ਦਾ ਕੀ ਬਣਿਆ, ਨੋਟਿਸ ਦਾ ਕੀ ਜਵਾਬ ਨਵਜੋਤ ਸਿੰਘ ਸਿੱਧੂ ਨੇ ਦਿੱਤਾ ਜਾਂ ਉਸ ਨੋਟਿਸ ਤੇ ਕਾਂਗਰਸ ਦੀ ਹਾਈਕਮਾਨ ਨੇ ਕੀ ਕਾਰਵਾਈ ਕੀਤੀ, ਅਜੇ ਤੱਕ ਇਹ ਮਸਲਾ ਕਦੇ ਵੀ ਸਾਹਮਣੇ ਨਹੀਂ ਆਇਆ। ਇਹ ਅਜੇ ਠੰਡੇ ਬਸਤੇ 'ਚ, ਪਰ ਉਦੋਂ ਵੀ ਨਵਜੋਤ ਸਿੱਧੂ ਦੇ ਖਿਲਾਫ ਅਨੁਸ਼ਾਸਨੀ ਕਾਰਵਾਈ ਦੀ ਮੰਗ ਜਿਹੜੀ ਸੀ ਬੜੇ ਵੱਡੇ ਪੱਧਰ ਤੇ ਉੱਠੀ। ਹੁਣ ਜਿਹੜੀਆਂ ਸਥਿਤੀਆਂ ਨੇ, ਕਾਂਗਰਸ ਪਾਰਟੀ ਇਸ ਵੇਲੇ ਬੜੀ ਦੁਬਿਧਾ ਦੇ ਵਿੱਚ ਮਤਲਬ ਹੈਗੀ ਹੈ, ਦੋ ਧਾਰੀ ਤਲਵਾਰ ਚੱਲ ਰਹੀ ਹੈ, ਕਿਉਂਕਿ ਸਿੱਧੂ ਜੋੜੇ ਦੀ ਅਗਰ ਕਾਂਗਰਸ ਪਾਰਟੀ ਦੇ ਵਿੱਚ ਵੇਖੀ ਜਾਵੇ ਪੋਜੀਸ਼ਨ ਤਾਂ ਕਿਸੇ ਸਮੇਂ ਨਵਜੋਤ ਸਿੱਧੂ ਕੌਮੀ ਪੱਧਰ ਦਾ ਜਿਹੜਾ ਸਟਾਰ ਪ੍ਰਚਾਰਕ ਕਾਂਗਰਸ ਪਾਰਟੀ ਦਾ ਰਿਹਾ ਹੈਗਾ। ਬੜੇ ਵੱਡੇ ਕਾਂਗਰਸ ਪਾਰਟੀ ਉਹਨਾਂ ਨੂੰ ਵੱਖ-ਵੱਖ ਥਾਵਾਂ ਤੇ ਵਰਤਦੀ ਰਹੀ ਆ ਔਰ ਦੂਜੇ ਪਾਸੇ ਗਾਂਧੀ ਪਰਿਵਾਰ ਨਾਲ ਜਿਹੜੇ ਉਹਨਾਂ ਦੇ ਸੰਬੰਧ ਨੇ ਉਹ ਸਾਰੇ ਜੱਗ ਜ਼ਾਹਰ ਨੇ। ਪਰ ਅਜਿਹੀ ਸਥਿਤੀ ਦੇ ਵਿੱਚ ਜਦੋਂ ਇਹ ਪਾਰਟੀ ਦੇ ਹਾਈਕਮਾਨ ਦੇ ਉੱਤੇ ਹੀ ਇਹ ਨੇਤਾ ਜਾਂ ਕੋਈ ਅਜਿਹਾ ਨੇਤਾ ਜਿਹੜਾ ਬੜਾ ਕਰੀਬੀ ਹੋ ਜੇ ਸਵਾਲ ਉਠਾਵੇ, ਤਾਂ ਇੱਕ ਪਾਸੇ ਤਾਂ ਲੋਕਾਂ ਦੇ ਮਨ ਵਿੱਚ ਸ਼ੰਕੇ ਜਿਹੜੇ ਜ਼ਰੂਰ ਪੈਦਾ ਹੁੰਦੇ ਆ ਤੇ ਦੂਜੇ ਪਾਸੇ ਹਾਈਕਮਾਨ ਵਾਸਤੇ ਵੀ ਇਹ ਜ਼ਰੂਰੀ ਹੋ ਜਾਂਦਾ ਕਿ ਉਹ ਆਪਣੀ ਸਥਿਤੀ ਨੂੰ ਸਾਫ਼ ਕਰੇ ਕਿ ਹਾਂ ਭਈ ਇੱਦਾਂ ਦੇਖੋ, ਜੇ ਇਹ ਇਲਜ਼ਾਮ ਕੋਈ ਦੁੱਕੀ ਤਿੱਕੀ ਬੰਦਾ ਕੋਈ ਲਾ ਲੈਂਦਾ ਕਿ ਹਾਂ ਜੀ 500 ਕਰੋੜ ਰੁਪਇਆ ਵਿਕਦਾ, ਫਿਰ ਤਾਂ ਚਲੋ ਗੱਲ ਹੋ ਸਕਦੀ ਹੈ ਕਿ ਹਾਂ ਭਈ ਇਹ ਬਿਆਨ ਵੈਸੇ ਹੀ ਹਵਾ ਦੇ ਵਿੱਚ ਦੇ ਦਿੱਤਾ। ਪਰ ਜੇਕਰ ਇੱਕ ਜ਼ਿੰਮੇਵਾਰ ਵਿਅਕਤੀ ਦਾ ਪਰਿਵਾਰ ਇਹ ਬਿਆਨ ਲਾਉਂਦਾ, ਉਹ ਪਰਿਵਾਰ ਜਿਹੜਾ ਇੱਕ ਵਾਰੀ ਕਾਂਗਰਸ ਦਾ ਪ੍ਰਧਾਨ ਰਹਿ ਚੁੱਕਾ ਆ, ਨੰਬਰ 2 ਪੰਜਾਬ ਕਾਂਗਰਸ ਦੇ ਵਿੱਚ ਵਜ਼ਾਰਤ ਦੇ ਸਮੇਂ ਉਹ ਮੰਤਰੀ ਜੇ ਰਹਿ ਚੁੱਕਾ, ਤੇ ਜੇਕਰ ਉਸਦਾ ਇਹ ਬਿਆਨ ਆਉਂਦਾ ਤਾਂ ਫਿਰ ਕੁਦਰਤੀ ਤੌਰ ਤੇ ਹਾਈਕਮਾਨ ਨੂੰ ਆਪਣੀ ਸਥਿਤੀ ਜਿਹੜੀ ਸੀ ਉਹ ਸਾਫ਼ ਕਰਨੀ ਪਊਗੀ, ਤੇ ਜੇ ਉਹਨੇ ਸਥਿਤੀ ਸਾਫ਼ ਨਹੀਂ ਕਰਦੀ ਤੇ ਸ਼ੰਕਾਵਾਂ ਦੇ ਘੇਰੇ 'ਚ ਆਉਂਦੇ ਨੇ। ਤਾਂ ਸ਼ਾਇਦ ਫਿਰ ਇਹੋ ਹੀ ਕਾਰਨ ਆ ਕਿ ਇੱਕ ਸੰਕੇਤ ਦੇ ਦਿੱਤਾ ਗਿਆ ਕਿ ਪਾਰਟੀ ਦੇ ਵਿੱਚ ਅਨੁਸ਼ਾਸਨਹੀਨਤਾ ਜਿਹੜੀ ਆ ਉਹ ਬਰਦਾਸ਼ਤ ਨਹੀਂ ਹੋਊਗੀ। ਤੇ ਹਾਲਾਂਕਿ ਉਹਨਾਂ ਬਿਆਨਾਂ ਦਾ ਕਿਸੇ ਨੇ ਖੰਡਨ ਜਿਹੜਾ ਅਜੇ ਤੱਕ ਕਾਂਗਰਸ ਹਾਈਕਮਾਨ ਦੇ ਕਿਸੇ ਬੁਲਾਰੇ ਨੇ ਨਹੀਂ ਕੀਤਾ। ਇਹ ਵੀ ਗੱਲ ਨਾਲ ਹੈਗੀ, ਕਾਰਵਾਈ ਜ਼ਰੂਰ ਬੀਬੀ ਨਵਜੋਤ ਕੌਰ ਸਿੱਧੂ ਦੇ ਖਿਲਾਫ ਜਿਹੜੀ ਉਹ ਹੋ ਗਈ ਹੈ ਤੇ ਇਹ ਹੋਣੀ ਹੋਣੀ ਸੀ, ਇਹ ਕੋਈ ਗੱਲ ਨਹੀਂ। ਹੁਣ ਕਈ ਤਰੀਕੇ ਦੀਆਂ ਚਰਚਾਵਾਂ ਨੇ ਕਿ ਸਿੱਧੂ ਜੋੜਾ ਅਗਲੇ ਦਿਨਾਂ 'ਚ ਭਾਰਤੀ ਜਨਤਾ ਪਾਰਟੀ ਦੇ ਵਿੱਚ ਜਾ ਸਕਦਾ ਹੈਗਾ। ਬਾਕੀ ਨਵਜੋਤ ਸਿੱਧੂ ਦੀ ਜਿਹੜੀ ਰਾਜਨੀਤੀ ਆ ਕੁਝ ਇਹੋ ਜਿਹੀ ਆ, ਬੜਾ ਲੰਮਾ ਸਮਾਂ ਉਹ ਭਾਰਤੀ ਜਨਤਾ ਪਾਰਟੀ 'ਚ ਰਹੇ ਨੇ। ਉਸ ਤੋਂ ਬਾਅਦ ਜਦੋਂ ਫਿਰ ਕਹਿੰਦੇ 2017 'ਚ ਅਸੀਂ ਘਰ ਵਾਪਸੀ ਕੀਤੀ, ਘਰ ਵਾਪਸੀ ਕਿਉਂ? ਕਿਉਂਕਿ ਉਹਨਾਂ ਦੇ ਪਿਤਾ ਜਿਹੜੇ ਕਾਂਗਰਸੀ ਸਨ। ਹੁਣ ਦੁਬਾਰਾ ਕਿਤੇ ਇੱਦਾਂ ਨਾ ਹੁਣ ਘਰ ਵਾਪਸੀ ਜਿਹੜੀ ਆ ਫਿਰ ਉਹ ਭਾਜਪਾ 'ਚ ਕਰ ਲੈਣ। ਚਲੋ ਇਹ ਉਹਨਾਂ ਦੀ ਆਪਣੀ ਰਾਜਨੀਤੀ ਜਾਂ ਰਣਨੀਤੀ ਦਾ ਇੱਕ ਹਿੱਸਾ ਹੈਗਾ।
ਜੀ
ਪਰ ਜਿਸ ਤਰੀਕੇ ਨਾਲ ਇਸ ਵੇਲੇ ਕਾਂਗਰਸ ਇਹ ਵਿਰੋਧੀਆਂ ਦੇ ਤੇ ਆਪਣਿਆਂ ਦੇ ਹੀ ਨਿਸ਼ਾਨੇ ਤੇ ਆ ਗਈ ਆ, ਇਹਦੇ ਨਾਲ ਅਸੀਂ ਇਹ ਗੱਲ ਕਹਿ ਸਕਦੇ ਕਿ 2027 ਦੀਆਂ ਚੋਣਾਂ ਦੇ ਵਿੱਚ ਜਿਹੜਾ ਇਹ ਸੁਪਨਾ ਵੇਖਦੇ ਪਏ ਆ, ਤੇ ਇਹ ਸੁਪਨਾ ਕਿ ਕਾਂਗਰਸ ਜਿਹੜੀ ਹੈ ਬੜੀ ਆਸਾਨੀ ਨਾਲ ਜਿਹੜੀ ਸੱਤਾ ਜਿਹੜੀ ਹਾਸਲ ਕਰ ਦੂਗੀ, ਜੇਕਰ ਅਜਿਹੀ ਧੜੇਬੰਦੀ ਰਹੀ ਤੇ ਲੱਗਦਾ ਨਹੀਂ ਆ ਕਿ ਕੁਝ ਅਜਿਹਾ ਚਮਤਕਾਰ ਜਿਹੜਾ ਹੋਵੇ, ਕਿਉਂਕਿ ਕਾਂਗਰਸ ਇਸ ਵੇਲੇ ਇੱਕ ਧੜੇ 'ਚ ਨਹੀਂ, ਮਤਲਬ ਪੰਜਾਂ ਸੱਤਾਂ ਧੜਿਆਂ 'ਚ ਜਿਹੜੀ ਵੰਡੀ ਆ, ਔਰ ਹਰ ਬੰਦਾ ਹੀ ਮੁੱਖ ਮੰਤਰੀ ਦੇ ਆਪਣੇ ਆਪ ਨੂੰ ਮੁੱਖ ਮੰਤਰੀ ਦੇ ਦਾਅਵੇਦਾਰ ਦੇ ਰੂਪ ਦੇ ਵਿੱਚ ਪੇਸ਼ ਕਰਦਾ ਆ, ਚਾਹੇ ਉਹ ਪ੍ਰਤਾਪ ਸਿੰਘ ਬਾਜਵਾ ਹੋਵੇ ਤੇ ਚਾਹੇ ਰਾਜਾ ਵੜਿੰਗ ਹੋਵੇ। ਹੁਣ ਤੇ ਤਰਜਿੰਦਰ ਸਿੰਘ ਬਾਜਵਾ ਨੇ ਵੀ ਇੰਨੀ ਗੱਲ ਕਹਿਤੀ ਕਿ ਅਸੀਂ ਕਿਹੜੇ ਘੱਟ ਆ, ਦੂਜੇ ਪਾਸੇ ਸੁਖਜਿੰਦਰ ਸਿੰਘ ਰੰਧਾਵਾ ਵੀ ਇਹ ਗੱਲ ਕਹਿ ਦਿੰਦਾ ਕਿ ਮੈਂ ਕਿਹੜਾ ਘੱਟ ਆ, ਮੈਂ ਵੀ ਬਣ ਸਕਦਾ। ਉਹ ਇਹ ਸਾਰੇ ਉਸ ਲਾਈਨ ਦੇ ਵਿੱਚ ਲੱਗੇ ਆ। ਪਰ ਜਦੋਂ ਇਹੋ ਜਿਹੇ ਇਲਜ਼ਾਮ ਜਦੋਂ ਹਾਈਕਮਾਨ ਤੇ ਲੱਗਣਗੇ ਜਾਂ ਕਾਂਗਰਸ ਪਾਰਟੀ ਦੇ ਅੰਦਰੂਨੀ ਲੀਡਰਸ਼ਿਪ ਤੇ ਲੱਗਦੇ ਆ, ਤਾਂ ਫਿਰ ਸਿਆਸੀ ਭੁਚਾਲ ਤਾਂ ਰਖੜਾ ਜੀ ਜ਼ਰੂਰ ਆਉਂਦਾ ਆ। ਬਾਕੀ ਇੱਥੇ ਇਹ ਵੀ ਗੱਲ ਕਹਿ ਦੇਣੀ ਜ਼ਰੂਰੀ ਹੈ ਕਿ ਬੀਤੇ ਲੰਮੇ ਸਮੇਂ ਤੋਂ ਸਿੱਧੂ ਪਰਿਵਾਰ ਜਿਹੜਾ ਬਿਲਕੁਲ ਚੁੱਪ ਆ, ਉਹਨਾਂ ਦੇ ਪਰਿਵਾਰਕ ਜਿਹੜੇ ਕੁਝ ਮਸਲੇ ਸਨ, ਪਰ ਇੱਕਦਮ ਜਿਸ ਤਰੀਕੇ ਨਾਲ ਉਹਨਾਂ ਦੀ ਇਹ ਐਂਟਰੀ ਹੋਈ ਆ, ਤਾਂ ਉਹਦੇ ਨਾਲ ਇੱਕ ਵਾਰੀ ਤਾਂ ਪੰਜਾਬ ਦੇ ਸਿਆਸੀ ਤਾਪਮਾਨ ਜਿਹੜਾ ਆ ਉਹ ਜ਼ਰੂਰ ਵੱਧ ਗਿਆ ਤੇ ਪੰਜਾਬ ਕਾਂਗਰਸ ਦੇ ਵਿੱਚ ਇੱਕ ਸਿਆਸੀ ਭੁਚਾਲ ਦੀ ਜਿਹੜੀ ਸਥਿਤੀ ਹੈਗੀ ਆ। ਹੁਣ ਇਸ ਦਾ ਪ੍ਰਭਾਵ ਜਿਹੜਾ ਜ਼ਿਲ੍ਹਾ ਪ੍ਰੀਸ਼ਦ ਦੀਆਂ, ਬਲਾਕ ਸੰਮਤੀ ਦੀਆਂ ਚੋਣਾਂ ਤੇ ਕੀ ਪੈਂਦਾ, ਉਹ ਤਾਂ ਚੋਣਾਂ ਤੋਂ ਬਾਅਦ ਪਤਾ ਲੱਗੇਗਾ ਹੀ, ਕਿਉਂਕਿ ਇਸ ਵੇਲੇ ਲੀਡਰ ਜਿਹੜੇ ਨੇ ਆਪਣੇ ਆਪ ਨੂੰ ਬਚਾਉਣ ਨੂੰ ਫਿਰਦੇ ਪਏ ਆ। ਹੁਣ ਤਾਂ ਬੜੀ ਹੈਰਾਨਗੀ ਦੀ ਗੱਲ ਆ ਕਿ ਮੁੱਖ ਮੰਤਰੀ ਦੀ ਕੁਰਸੀ ਦੇ ਵਾਸਤੇ ਇਹ 500 ਕਰੋੜ ਰੁਪਈਆ, ਜੇਕਰ ਐਮਐਲਏ ਦੀ ਟਿਕਟ ਲੈਣੀ ਆ ਤਾਂ ਫਿਰ 5-5 ਕਰੋੜ ਰੁਪਈਆ, ਤੇ ਈਵਨ ਕਿ ਉਹਨਾਂ ਨੇ ਇਹ ਵੀ ਇਲਜ਼ਾਮ ਲਾਤਾ ਕਿ ਕੌਂਸਲਰ ਦੀ ਟਿਕਟਾਂ ਵਾਸਤੇ ਵੀ ਜਿਹੜੇ ਨੇ 5-5 ਕਰੋੜ ਰੁਪਈਏ ਜਿਹੜੇ ਦਿੱਤੇ ਗਏ। ਹੁਣ ਕੌਂਸਲਰ ਦੀ ਟਿਕਟ ਵਾਸਤੇ 5 ਕਰੋੜ ਰੁਪਈਆ ਬੜਾ ਹੈਰਾਨੀਜਨਕ ਆ। ਹੁਣ ਕਿਤੇ ਕੱਲ੍ਹ ਨੂੰ ਇਹ ਨਾ ਕਹਿ ਦੇਣ ਕਿ ਬਲਾਕ ਸੰਮਤੀ ਜਾਂ ਜ਼ਿਲ੍ਹਾ ਪ੍ਰੀਸ਼ਦ ਦੇ ਜਿਹੜੇ ਉਮੀਦਵਾਰ ਚੋਣਾਂ ਲੜ ਰਹੇ ਆ ਉਹਨਾਂ ਨੇ ਵੀ ਪੈਸੇ ਦਿੱਤੇ ਆ, ਫਿਰ ਇਲਜ਼ਾਮ ਫਿਰ ਹੇਠਲਾ ਪੱਧਰ ਤੇ ਲੋਕਤੰਤਰ ਦਾ ਇਹੋ ਹੀ ਆ।
ਜੀ ਜੀ
ਸੋ ਕਹਾਣੀ ਤਾਂ ਕੁਝ ਵੀ ਹੋ ਸਕਦੀ ਆ, ਪਰ ਜੇਕਰ ਕੌਂਸਲਰ ਦੇ ਪੱਧਰ ਤੇ ਇਹ ਟਿਕਟਾਂ ਵੀ ਵਿਕੀਆਂ ਨੇ 5 ਕਰੋੜ ਦੀਆਂ, ਤਾਂ ਫਿਰ ਰਖੜਾ ਸਾਹਿਬ ਕਾਂਗਰਸ ਪਾਰਟੀ ਨੂੰ ਇਹਦਾ ਸਾਹਮਣੇ ਆਣ ਕੇ ਜਵਾਬ ਦੇਣਾ ਚਾਹੀਦਾ। ਸੱਚ ਕੀ ਆ, ਦੁੱਧ ਮਤਲਬ ਝੂਠ ਕੀ ਹੈ, ਦੁੱਧ ਦਾ ਦੁੱਧ ਤੇ ਸਭ ਪਾਣੀ ਦਾ ਪਾਣੀ ਨਿਤਾਰ ਦੇਣਾ ਚਾਹੀਦਾ, ਕਿਉਂਕਿ ਇਹ ਇਲਜ਼ਾਮ ਆਪਣੇ ਆਪ ਦੇ ਵਿੱਚ ਛੋਟੇ ਇਲਜ਼ਾਮ ਨਹੀਂ ਹੈ। ਕਿਉਂਕਿ ਜੇਕਰ ਕੌਂਸਲਰ ਦੀ ਟਿਕਟ ਵਾਸਤੇ 5 ਕਰੋੜ ਰੁਪਈਆ ਦੇਣਾ ਤਾਂ ਫਿਰ ਤਾਂ ਇਹ ਕੰਮ ਬੜਾ ਤਾਂ ਜਾਊਗਾ। ਬਾਕੀ ਦੇਖਦੇ ਹਾਂ ਨਵਜੋਤ ਸਿੱਧੂ ਹੋਣਾ ਦਾ ਅਗਲਾ ਸਟੈਪ ਕੀ ਹੈ, ਕਿਉਂਕਿ ਉਹਨਾਂ ਨੇ ਤਾਂ ਇਹ ਵੀ ਗੱਲ ਕਹਿ ਦਿੱਤੀ ਕਿ ਮੈਂ ਰਾਜਾ ਵੜਿੰਗ ਨੂੰ ਪ੍ਰਧਾਨ ਹੀ ਨਹੀਂ ਮੰਨਦੀ। ਉਹਨਾਂ ਨੇ ਇਹ ਵੀ ਗੱਲ ਕਹੀ ਆ, ਕਿਉਂਕਿ ਉਹਨਾਂ ਨੂੰ ਇੱਕ ਆਸਰਾ ਜ਼ਰੂਰ ਆ, ਕਿਉਂਕਿ ਗਾਂਧੀ ਪਰਿਵਾਰ ਦਾ ਜਿਹੜਾ ਅਸ਼ੀਰਵਾਦ ਆ ਉਹ ਉਹਨਾਂ ਦੇ ਨਾਲ ਹੈਗਾ।
ਜੀ
ਇਹੋ ਹੀ ਇੱਕ ਰਾਮਬਾਣ ਜਿਹੜਾ ਉਹਨਾਂ ਦੇ ਨਾਲ ਚੱਲਦਾ ਆ। ਬਾਕੀ ਹੁਣ ਜਿਹੜੀਆਂ ਸਥਿਤੀਆਂ ਨੇ ਉਹ ਕੁਝ ਅਲੱਗ ਨੇ। ਅੱਜ ਦੇਖਦੇ ਆ ਕਿ ਬੀਬੀ ਨਵਜੋਤ ਕੌਰ ਸਿੱਧੂ ਅੱਜ ਦੇ ਦਿਨ ਦੇ ਵਿੱਚ ਕਿਹੜੀ ਬਿਆਨਬਾਜ਼ੀ ਕਰਦੇ ਆ, ਪਰ ਇਹ ਕਿਸਮ ਨਾਲ ਸਿੱਧੂ ਪਰਿਵਾਰ ਨੂੰ, ਸਿੱਧੂ ਜੋੜੇ ਨੂੰ ਕਾਂਗਰਸ ਹਾਈਕਮਾਨ ਨੇ ਇੱਕ ਝਟਕਾ ਜਿਹੜਾ ਜ਼ਰੂਰ ਦਿੱਤਾ ਆ, ਜਿਹਦੇ ਨਾਲ ਅਗਲੇ ਦਿਨਾਂ 'ਚ ਰਾਜਨੀਤੀ ਜਿਹੜੀ ਆ ਉਹ ਹੋਰ ਗਰਮਾ ਸਕਦੀ।
ਬਿਲਕੁਲ ਬਿਲਕੁਲ ਅਣਖੀ ਸਰ, ਜਿਵੇਂ ਤੁਸੀਂ ਜ਼ਿਕਰ ਕਰ ਰਹੇ ਹੋ ਕਿ ਅਨੁਸ਼ਾਸਨਹੀਨ ਹੋਣ ਕਾਰਨ ਉਹਨਾਂ ਦੇ ਉੱਪਰ ਇਹ ਵੱਡੀ ਕਾਰਵਾਈ ਕੀਤੀ ਗਈ ਆ, ਪਰ ਕਾਂਗਰਸ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਤਾਂ ਪਹਿਲਾਂ ਵੀ ਬਹੁਤ ਸਾਰੇ ਅਜਿਹੇ ਲੀਡਰ ਰਹੇ ਨੇ ਜਿਹੜੇ ਕਿ ਰੈਲੀਆਂ ਦੇ ਵਿੱਚ ਖੁਦ ਨੂੰ CM ਦਾ ਚਿਹਰਾ ਐਲਾਨ ਚੁੱਕੇ ਨੇ, ਪਰ ਕਾਂਗਰਸ ਉਹਨਾਂ ਵਕਤ ਚੁੱਪ ਰਹਿੰਦੀ ਆ। ਤੇ ਜੇਕਰ ਹੁਣ ਨਵਜੋਤ ਕੌਰ ਸਿੱਧੂ ਦੇ ਉੱਪਰ ਇਸ ਕਾਰਵਾਈ ਨੂੰ ਦੇਖਿਆ ਜਾਵੇ, ਕੀ ਇਹ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਜੇਕਰ ਕੋਈ ਅਗਾਂਹ ਤੋਂ ਇਸ ਤਰ੍ਹਾਂ ਦੇ ਨਾਲ ਲੀਡਰ ਕਰੇਗਾ ਤਾਂ ਉਸ ਦੇ ਨਾਲ ਵੀ ਇਹ ਕੁਝ ਹੋਵੇਗਾ? ਜੀ
ਹਾਂ ਬਿਲਕੁਲ, ਇਹ ਤਾਂ ਸਾਫ਼ ਸੰਦੇਸ਼ ਹੈ ਹੀ ਹੈ, ਕਿਉਂਕਿ ਸਿੱਧੂ ਜੋੜਾ ਬੀਤੇ ਲੰਮੇ ਸਮੇਂ ਤੋਂ ਪੰਜਾਬ ਦੀ ਕਾਂਗਰਸ ਦੀ ਲੀਡਰਸ਼ਿਪ ਦੇ ਰਡਾਰ ਤੇ ਹੈਗਾ।
ਜੀ
ਤੁਸੀਂ ਆਪ ਦੇਖ ਲਓ ਕਿ ਨਵਜੋਤ ਸਿੱਧੂ ਇੱਕ ਵਿਖਤ ਬਣਾ ਕੇ ਚੱਲਦੇ ਪਏ ਆ, ਜਿਹੜੇ ਪੰਜਾਬ ਦੇ ਕਾਂਗਰਸੀ ਉਹ ਉਹਨਾਂ ਤੋਂ ਦੂਰ ਹੋ ਕੇ ਚੱਲਦੇ ਪਏ ਆ। ਤੇ ਸਮੇਂ-ਸਮੇਂ ਤੇ ਜਿਹੜੇ ਇਹਨਾਂ ਦੇ ਸੰਬੰਧੀ ਕੰਪਲੇਨਸ ਜਿਹੜੀਆਂ ਉਹ ਸ਼ਿਕਾਇਤਾਂ ਹਾਈਕਮਾਨ ਨੂੰ ਜਾਂਦੀਆਂ ਰਹੀਆਂ ਕਿ ਸਿੱਧੂ ਜੋੜਾ ਜਾਂ ਨਵਜੋਤ ਸਿੰਘ ਸਿੱਧੂ ਪਾਰਟੀ ਨਾਲ ਰਲ ਕੇ ਨਹੀਂ ਚੱਲਦੇ, ਆਪਣੀ ਵੱਖਰੀ ਲਾਈਨ ਜਿਹੜੀ ਬਣਾਉਂਦੇ ਆ। ਤਾਂ ਇਹ ਤਾਂ ਇੱਕ ਬੀਤੇ ਲੰਮੇ ਸਮੇਂ ਤੋਂ ਉਹਨਾਂ ਦੇ ਰਡਾਰ ਤੇ ਹਨ ਹੀ ਹਨ। ਬਾਕੀ ਪਰ ਇਸ ਦੇ ਬਾਵਜੂਦ ਵੀ ਨਵਜੋਤ ਸਿੰਘ ਸਿੱਧੂ ਦੀ ਜਿਹੜੀ ਪੈਰਵੀ ਹਾਈਕਮਾਨ ਦੇ ਵਿੱਚ ਪ੍ਰਿਯੰਕਾ ਗਾਂਧੀ ਜਾਂ ਰਾਹੁਲ ਗਾਂਧੀ ਕਰਕੇ ਜਿਹੜੀ ਹੁੰਦੀ ਰਹੀ ਆ।
ਤੇ ਇਸ ਗੱਲ ਤੋਂ ਉਹ ਡਰਦੇ ਵੀ ਪੰਜਾਬ ਦੀ ਕਾਂਗਰਸ ਵਾਲਿਆਂ ਵਿੱਚ ਇੱਕ ਡਰ ਵੀ ਹੈਗਾ ਸੀ, ਕਿਉਂਕਿ ਨਵਜੋਤ ਸਿੱਧੂ ਜਦੋਂ ਮਿਲ ਕੇ ਆਉਂਦਾ ਇੱਕ ਫੋਟੋ ਜਿਹੀ ਪਾ ਦਿੰਦਾ ਤਾਂ ਸਾਰੇ ਪਾਸੇ ਥੜਥੱਲੀ ਮੱਚ ਜਾਂਦੀ ਹੈ। ਪਰ ਸ਼ਾਇਦ ਹੁਣ ਜਿਹੜਾ ਪਾਣੀ ਆ ਉਹ ਸਿਰ ਤੱਕ ਪਹੁੰਚ ਗਿਆ, ਜਿਸ ਕਰਕੇ ਹੁਣ ਕਾਂਗਰਸ ਹਾਈਕਮਾਨ ਨੂੰ ਇਹ ਐਕਸ਼ਨ ਜਿਹੜਾ ਲੈ ਕੇ ਇਹ ਸਾਫ਼ ਸੰਦੇਸ਼ ਦੇਣਾ ਪਿਆ ਕਿ ਅਨੁਸ਼ਾਸਨਹੀਨਤਾ ਕਿਸੇ ਵੀ ਸੂਰਤ ਵਿੱਚ ਬਰਦਾਸ਼ਤ ਜਿਹੜੀ ਆ ਨਹੀਂ ਕੀਤੀ ਜਾਵੇਗੀ, ਭਾਵੇਂ ਉਹ ਅਨੁਸ਼ਾਸਨਹੀਨਤਾ ਕਿਸੇ ਵੀ ਉੱਚ ਪੱਧਰ ਦੇ ਨੇਤਾ ਵੱਲੋਂ ਕਿਉਂ ਹੀ ਨਾ ਹੋਵੇ।
ਜੀ ਅਣਖੀ ਸਰ, ਜਿੱਥੇ ਇਹ ਮਸਲਾ ਸੀ ਤਾਂ ਉਸ ਦੇ ਨਾਲ ਹੀ ਬੀਤੇ ਕੱਲ੍ਹ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਪੰਜ ਸਿੰਘ ਸਾਹਿਬਾਨਾਂ ਦੀ ਵਿਸ਼ੇਸ਼ ਇਕੱਤਰਤਾ ਹੁੰਦੀ ਆ, ਅਹਿਮ ਮੀਟਿੰਗ ਹੁੰਦੀ ਆ ਤੇ ਉਸ ਮੀਟਿੰਗ ਦੇ ਵਿੱਚ ਜਥੇਦਾਰ ਦੇ ਵੱਲੋਂ ਫੈਸਲੇ ਬਦਲ ਦਿੱਤੇ ਜਾਂਦੇ ਨੇ। ਪਰ ਇਸ ਦੇ ਨਾਲ ਹੀ ਹੁਣ ਇਹ ਸਵਾਲ ਖੜ੍ਹਾ ਹੋ ਰਿਹਾ ਕਿ ਜਿਹੜੇ 2 ਦਸੰਬਰ ਦੇ ਹੁਕਮਨਾਮੇ ਸੀ, ਉਹਨਾਂ ਹੁਕਮਨਾਮਿਆਂ ਦਾ ਕੀ? ਕੀ ਤਖਤਾਂ ਦੇ ਵੱਲੋਂ ਸੁਣਾਏ ਗਏ ਫੈਸਲਿਆਂ ਦੀ ਮਿਆਦ ਕੁਝ ਸਮਾਂ ਹੀ ਹੁੰਦੀ ਆ, ਕੁਝ ਮਹੀਨੇ ਜਾਂ ਕੁਝ ਸਾਲਾਂ ਤੱਕ ਹੀ ਹੁੰਦੀ ਆ? ਬੀਤੇ ਕੱਲ੍ਹ ਜਿੱਥੇ ਵਿਰਸਾ ਸਿੰਘ ਵਲਟੋਹਾ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ, ਉਹਨਾਂ ਦੇ ਨਾਲ ਭਾਸ਼ਾ ਵਿਭਾਗ ਦੇ ਡਾਇਰੈਕਟਰ ਤੱਕ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ ਤੇ ਜਿਹੜੇ ਪੰਜ ਜਣੇ ਉੱਥੇ ਪੇਸ਼ ਕੀਤੇ ਗਏ ਸੀ ਉਹਨਾਂ ਦੇ ਉੱਪਰ ਜੋ ਲੱਗੀਆਂ ਰੋਕਾਂ ਸੀ ਉਹਨਾਂ ਨੂੰ ਹਟਾ ਦੇਣਾ, ਇਸ ਨੂੰ ਕਿਵੇਂ ਦੇਖਦੇ ਹੋ ਕਿ ਪੰਥਕ ਸਿਆਸਤ ਦੇ ਵਿੱਚ ਕੋਈ ਨਵਾਂ ਮੋੜ ਆਇਆ ਹੈ ਤੇ ਇਹਨਾਂ ਜੋ ਫੈਸਲਿਆਂ ਨੂੰ ਪੰਥਕ ਹਲਕਿਆਂ ਦੇ ਵਿੱਚ ਪੰਥਕ ਲੋਕਾਂ ਦੇ ਵੱਲੋਂ ਪ੍ਰਵਾਨਗੀ ਦਿੱਤੀ ਜਾਵੇਗੀ?
ਰਖੜਾ ਜੀ, ਸਭ ਤੋਂ ਪਹਿਲੀ ਗੱਲ ਇਹ ਹੈ ਕਿ ਜਿਹੜਾ ਵੀ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਦਾ ਬਣਦਾ, 2-4 ਮਹੀਨੇ ਤੇ ਉਹ ਇਸ ਤਰੀਕੇ ਨਾਲ ਕੰਮ ਕਰਦਾ ਜਾਂ ਇਸ ਤਰੀਕੇ ਨਾਲ ਆਪਣੇ ਆਪ ਨੂੰ ਸਾਬਤ ਕਰਨ ਦਾ ਯਤਨ ਕਰਦਾ ਕਿ ਜਿਹੜੇ ਉਸ ਤੋਂ ਪਹਿਲਾਂ ਜਿੰਨੇ ਵੀ ਜਥੇਦਾਰ ਆਏ ਸੀ ਉਹ ਉਹਦੇ ਬਰਾਬਰ ਨਹੀਂ ਸੀ, ਸਮਝ ਦੇ ਪੱਖ ਤੋਂ, ਅਕਲ ਦੇ ਪੱਖ ਤੋਂ, ਕਿਸੇ ਵੀ ਪੱਖ ਤੋਂ ਉਹਦੇ ਬਰਾਬਰ ਨਹੀਂ ਸੀ।
ਜੀ
ਮੈਂ ਹੀ ਮੈਂ ਹੈਗਾ। ਜਿਹੜਾ ਵੀ ਕੋਈ ਜਥੇਦਾਰ ਆਉਂਦਾ, ਭਾਵੇਂ ਉਹ ਭਾਈ ਰਣਜੀਤ ਸਿੰਘ ਹੋਵੇ, ਭਾਵੇਂ ਗਿਆਨੀ ਜੋਗਿੰਦਰ ਸਿੰਘ ਬਦਾਂਤੀ ਹੋਵੇ, ਭਾਵੇਂ ਗੁਰਬਚਨ ਸਿੰਘ ਹੋਵੇ, ਭਾਵੇਂ ਗਿਆਨੀ ਹਰਪ੍ਰੀਤ ਹੋਵੇ, ਜਾਂ ਕੋਈ ਵੀ ਫਹਿਰਿਸਤ ਲਾ ਲਓ, ਚਾਹੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਹੋਵੇ, ਜਦੋਂ ਆਉਂਦੇ ਆ ਉਦੋਂ ਤਾਂ ਇਹ ਇੱਦਾਂ ਹੀ ਸਾਬਤ ਕਰਦੇ ਆ। ਤਾਂ ਫਿਰ ਜਦੋਂ ਇੱਦਾਂ ਸਾਬਤ ਕਰਦੇ ਤੇ ਫਿਰ ਇਹੋ ਜਿਹੇ ਫੈਸਲੇ ਉਹ ਕਰਦੇ। ਤੇ ਬੜਾ ਮਹੱਤਵਪੂਰਨ ਪ੍ਰਸ਼ਨ ਤੁਸੀਂ ਕੀਤਾ ਔਰ ਬੜਾ ਵਜ਼ਨਦਾਰ ਪ੍ਰਸ਼ਨ ਆ ਕਿ ਹਾਂ ਵੀ ਜਿਹੜੇ ਤਖਤਾਂ ਤੋਂ ਫੈਸਲੇ ਹੁੰਦੇ ਆ ਕਿ ਉਹ ਇੱਕ ਸੀਮਾਬੱਧ ਹੁੰਦੇ ਆ ਤੇ ਜਾਂ ਜਥੇਦਾਰ ਆਪਣੀਆਂ ਮਰਜ਼ੀਆਂ ਦੇ ਨਾਲ ਹੀ ਉਹਨਾਂ ਨੂੰ ਬਦਲ ਸਕਦੇ ਆ, ਜਾਂ ਉਹ ਪੂਰਨ ਤੌਰ ਤੇ ਲਾਗੂ ਹੋਣੇ ਚਾਹੀਦੇ ਜਿਸ ਤਰੀਕੇ ਦੀ ਹੋਵੇ। ਇਹ ਬੜਾ ਮਹੱਤਵਪੂਰਨ ਪ੍ਰਸ਼ਨ ਆ। ਔਰ ਵੇਖੋ, ਇੱਕ ਗੱਲ ਤਾਂ ਜ਼ਰੂਰੀ ਹੈ ਕਿ ਜਿਹੜਾ ਅਕਾਲ ਤਖਤ ਸਾਹਿਬ ਤੇ ਜਿਹੜਾ ਫੈਸਲਾ ਕੋਈ ਵੀ ਆਉਂਦਾ, ਉਹ ਫੈਸਲੇ ਦੀ ਆਪਣੀ ਅਹਿਮੀਅਤ ਆ, ਕਿਉਂਕਿ ਇਹ ਹਵਾਲਾ ਦਿੱਤਾ ਜਾਂਦਾ ਕਿ ਇਹ ਤਖਤ ਸ਼੍ਰੀ ਛੇਵੇਂ ਪਾਤਸ਼ਾਹੀ ਸਾਹਿਬ ਦਾ ਹੈਗਾ, ਤਾਂ ਉੱਥੇ ਜੋ ਹੁਕਮ ਆ ਉਹ ਪੰਥ ਦਾ ਹੁਕਮ ਆ।
ਜੀ
ਤਾਂ ਫਿਰ ਜੇਕਰ ਬੰਦੇ ਦੀਆਂ ਕੀਤੀਆਂ ਗਲਤੀਆਂ ਦੇ ਕਰਕੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਪਹਿਲਾਂ ਜਿਹੜੇ ਫੈਸਲੇ ਕੀਤੇ ਜਾਂਦੇ ਆ ਜਾਂ ਹੁਣ ਹੋਣਗੇ, ਘੱਟੋ ਘੱਟ ਉਹ ਵਿਅਕਤੀ ਦੇ ਉਸ ਵਰਤਮਾਨ ਸਥਿਤੀ ਦੇ ਵਿੱਚ ਹੁੰਦੇ ਆ ਕਿ ਜਿਹੜਾ ਬੰਦੇ ਨੇ ਉਸ ਸਮੇਂ ਦੇ ਵਿੱਚ ਉਹ ਗੁਨਾਹ ਕੀਤਾ, ਤਾਂ ਉਸ ਗੁਨਾਹ ਦੀ ਜਿਹੜੀ ਇੱਕ ਤਾਂ ਗੱਲ ਹੈ ਕਿ ਅਕਾਲ ਤਖਤ ਸਾਹਿਬ ਤੋਂ ਉੱਥੇ ਕਾਨੂੰਨੀ ਤੌਰ ਤੇ ਤਾਂ ਸਜ਼ਾ ਦੇ ਨਹੀਂ ਸਕਦਾ, ਅਖਲਾਕੀ ਧਾਰਮਿਕ ਸਜ਼ਾ ਦੇਣੀ ਹੈ, ਪਰ ਉਹ ਸਜ਼ਾ ਦੀ ਮਰਿਆਦਾ ਤਾਂ ਹੀ ਆ ਕਿ ਜੇਕਰ ਉਹ ਸਜ਼ਾ ਜਿਹੜੀ ਉਸਨੂੰ ਦਿੱਤੀ ਗਈ ਉਹ ਫੈਸਲਾ ਫਿਰ ਬਦਲਿਆ ਨਹੀਂ ਜਾਣਾ ਚਾਹੀਦਾ। ਕਿਉਂਕਿ ਜੇਕਰ ਤੁਸੀਂ ਫੈਸਲੇ ਬਦਲਦੇ ਜੇ ਕੋਈ ਵੀ ਜਥੇਦਾਰ, ਤਾਂ ਜਿਹੜਾ ਫਿਰ ਪਹਿਲੇ ਜਥੇਦਾਰਾਂ ਵੱਲੋਂ ਕੀਤੇ ਗਏ ਫੈਸਲਾ ਤੇ ਪ੍ਰਸ਼ਨ ਚਿੰਨ੍ਹ ਜਿਹੜਾ ਉਹ ਕੁਐਸਚਨ ਮਾਰਕ ਲੱਗੇਗਾ, ਲੱਗੇਗਾ, ਉਹਨਾਂ ਦੀ ਸੋਚ ਤੇ ਲੱਗੇਗਾ, ਉਹਨਾਂ ਦੀ ਸਮਝ ਤੇ ਲੱਗੇਗਾ ਤੇ ਧਾਰਮਿਕ ਮਰਿਆਦਾ ਤੇ ਲੱਗੇਗਾ। ਦੂਜੇ ਪਾਸੇ ਰਖੜਾ ਜੀ, ਆਮ ਤੌਰ ਤੇ ਪੰਥਕ ਹਲਕਿਆਂ 'ਚ ਜਦੋਂ ਗੱਲ ਕਾਨੂੰਨੀ ਹੁੰਦੀ ਤੇ ਇੱਕ ਵੱਡਾ ਸ਼ਬਦ ਸਾਡੇ ਸਿੱਖ ਕੌਮ 'ਚ ਵਰਤ ਲਿਆ ਜਾਂਦਾ ਕਿ ਗੁਰੂ ਬਖਸ਼ਿੰਦ ਹੈ, ਕਿ ਜਿੰਨੇ ਮਰਜ਼ੀ ਗੁਨਾਹ ਕਰ ਲਓ, ਗੁਰੂ ਸਾਹਿਬ ਜਾ ਕੇ ਅੱਗੇ ਅਰਦਾਸ ਕਰ ਦੋ ਤੇ ਗੁਰੂ ਸਾਹਿਬ ਬਖਸ਼ ਦਿੰਦੇ ਆ। ਮਤਲਬ ਇੰਨੀ ਗੱਲ ਕਹਿ ਕੇ ਅਸੀਂ ਆਪਣੇ ਆਪ ਨੂੰ ਕਵਰ ਕਰ ਦਿੰਦੇ ਆ। ਤਾਂ ਸ਼ਾਇਦ ਇਹੋ ਹੀ ਕਾਰਨ ਆ ਕਿ ਸੁੱਚਾ ਸਿੰਘ ਲੰਗਾਹ ਦਾ ਜਿਹੜਾ ਕਾਰਨਾਮਾ ਸੀ, ਉਹ ਦੁਨਿਆਵੀ ਅਦਾਲਤ ਵਿੱਚ ਜਾ ਕੇ ਇੰਨੀ ਗੱਲ ਕਹਿੰਦਾ, ਵੇਖੋ ਜੀ ਮੈਂ ਕੁਝ ਨਹੀਂ ਕੀਤਾ, ਤੇ ਉੱਥੋਂ ਹੀ ਬਰੀ ਹੋ ਜਾਂਦਾ। ਤੇ ਜਦੋਂ ਅਕਾਲ ਤਖਤ ਸਾਹਿਬ ਜਾ ਕੇ ਉੱਥੇ ਇਹ ਸਾਰੇ ਗੁਨਾਹ ਇਹ ਮੰਨ ਲੈਂਦਾ ਸੁੱਚਾ ਸਿੰਘ ਲੰਗਾਹ, ਤਾਂ ਉੱਥੇ ਅਕਾਲ ਤਖਤ ਸਾਹਿਬ ਵੀ ਉਹਨੂੰ ਮਾਫ ਕਰ ਦਿੰਦਾ ਕਿ ਚਲੋ ਕੋਈ ਨਹੀਂ, ਗੁਰੂ ਬਖਸ਼ਾਂਦਾ, 5-7 ਸਾਲ ਇਹਨੂੰ ਜਿਹੜੀ ਸਜ਼ਾ ਦੇਣੀ ਸੀ ਦੇਣੀ ਸੀ। ਪਰ ਕੀ ਜੋ ਉਸ ਸਮੇਂ ਕਰਕੇ ਜਿਹੜਾ ਉਸਨੇ ਮੈਸੇਜ, ਜੋ ਉਸਨੇ ਕਾਰਵਾਈ ਕੀਤੀ ਤੇ ਜੋ ਸੰਗਤ ਦੇ ਵਿੱਚ ਮੈਸੇਜ ਉਸਦਾ ਗਿਆ ਇੱਕ ਗੁਰਸਿੱਖ ਦਾ, ਕੀ ਉਹ ਮੈਸੇਜ ਲੋਕਾਂ ਦੇ ਦਿਲਾਂ ਦੇ ਵਿੱਚੋਂ ਲੁਪਤ ਹੋ ਗਿਆ, ਲੋਕਾਂ ਦੇ ਦਿਲਾਂ ਚੋਂ ਚਲਾ ਗਿਆ? ਸੁੱਚਾ ਸਿੰਘ ਲੰਗਾਹ ਦੀ ਵੀਡੀਓ ਜਿਹੜੀ ਆਪਣੇ ਰਖੜਾ ਜੀ ਪੰਜਾਬ ਦੇ ਹਰ ਬੰਦੇ ਬੰਦੇ ਨੇ ਵੇਖੀ, 5 ਸਾਲ ਦੇ ਬੱਚੇ ਤੋਂ ਲੈ ਕੇ ਤੇ 60 ਸਾਲ ਦੇ ਬੁੱਢੇ ਤੱਕ ਹਰ ਬੰਦੇ ਨੇ ਉਹਦੀ ਵੀਡੀਓ ਜਿਹੜਾ ਵਾਇਰਲ ਹੋਇਆ ਦੇਖਿਆ।
ਜੀ।
ਤਾਂ ਕੀ ਉਹ ਵੀਡੀਓ ਗੁਰੂ ਸਾਹਿਬ ਮਤਲਬ ਅਕਾਲ ਤਖਤ ਸਾਹਿਬ ਤੋਂ ਮਾਫ ਕਰਨਾ, ਉਹ ਵੀਡੀਓ ਖਤਮ ਹੋ ਗਈ ਮਨਾਂ ਦੇ ਲੋਕਾਂ ਚੋਂ? ਸੁੱਚਾ ਸਿੰਘ ਲੰਗਾਹ ਦਾ ਇਮੇਜ ਖਤਮ ਹੋ ਗਿਆ? ਪ੍ਰਸ਼ਨ ਇਹ ਆ, ਮਾਫ ਕਰ ਦਿੱਤਾ ਗਿਆ, ਠੀਕ ਆ, ਗੁਰੂ ਬਖਸ਼ਾਂ ਦਾ ਗੁਰੂ ਬਖਸ਼ਣਹਾਰ ਆ। ਤਾਂ ਇਹੋ ਜਿਹੀਆਂ ਜਿਹੜੀਆਂ ਸਥਿਤੀਆਂ ਨੇ, ਘੱਟੋ ਘੱਟ ਜਿਹੜੇ ਇਹੋ ਜਿਹੇ ਤਖਤਾਂ ਦੇ ਜਥੇਦਾਰ ਨੇ ਜਿਹੜੇ ਬੈਠੇ ਨੇ, ਉਹਨਾਂ ਨੂੰ ਫੈਸਲਾ ਕਰਨ ਤੋਂ ਪਹਿਲਾਂ ਜ਼ਰੂਰ ਸੋਚ ਲੈਣਾ ਚਾਹੀਦਾ ਕਿ ਇਹ ਫੈਸਲਾ ਵਰਤਮਾਨ ਸਥਿਤੀ ਦੇ ਵਿੱਚ ਜਿਹੜਾ ਅਸੀਂ ਕਰ ਰਹੇ ਹਾਂ ਤੇ ਬੀਤੇ ਸਮੇਂ ਦੇ ਵਿੱਚ ਜੋ ਕੁਝ ਹੋਇਆ, ਇਹ ਉਸ ਸੰਦਰਭ 'ਚ ਕੋਈ ਪ੍ਰਭਾਵ ਨਹੀਂ ਪਾਊਗਾ। ਗਿਆਨੀ ਗੁਰਬਚਨ ਸਿੰਘ ਨੂੰ ਮਾਫ ਕਰਨਾ, ਵਿਰਸਾ ਸਿੰਘ ਵਲਟੋਹੇ ਦੀ 10 ਸਾਲ ਦੀ ਘਰ ਵਾਪਸੀ, ਇਹ ਆਪਣੇ ਆਪ 'ਚ ਬੜੇ ਵੱਡੇ ਮਹੱਤਵਪੂਰਨ ਪ੍ਰਸ਼ਨ ਨੇ। ਹੁਣ ਗਿਆਨੀ ਗੁਰਬਚਨ ਸਿੰਘ ਨੂੰ ਜਿਸ ਤਰੀਕੇ ਨਾਲ ਮਾਫ ਕੀਤਾ ਗਿਆ, ਉਹਦੇ ਕੋਲ ਸੱਚ ਤਾਂ ਫੇਰ ਵੀ ਨਹੀਂ ਪੁੱਛਿਆ ਗਿਆ ਕਿ ਹਾਂ ਵੀ ਮਤਲਬ ਉਹਨੇ ਇੰਨੀ ਗੱਲ ਕਹੀ ਕਿ ਹਾਂ ਵੀ ਮੈਂ ਜਿਹੜੀ ਕਾਰਵਾਈ ਕੀਤੀ, ਮਾਫ ਕਰਨ ਦੀ ਕਾਰਵਾਈ ਕੀਤੀ, ਉਹਦੇ ਨਾਲ ਸਿੱਖ ਪੰਥ ਨੂੰ ਸੱਟ ਪਹੁੰਚੀ, ਉਹਦੀ ਮੈਂ ਮਾਫੀ ਮੰਗਦਾ, ਮੈਂ ਪਹਿਲਾਂ ਵੀ ਲਿਖਤੀ ਤੌਰ ਤੇ ਮਾਫੀ ਮੰਗ ਚੁੱਕਾ। ਜਦੋਂ ਕਿ ਉੱਥੇ ਇਹ ਗੱਲ ਹੋਣੀ ਚਾਹੀਦੀ ਸੀ ਕਿ ਮਾਫੀ ਕਾਹਦੀ ਮੰਗ ਰਿਹਾ, ਆਪਣੇ ਪੱਧਰ ਤੇ ਤਾਂ ਉਹ ਫੈਸਲਾ ਕਰ ਹੀ ਨਹੀਂ, ਮਾਫ ਕਰ ਹੀ ਨਹੀਂ ਸਕਦਾ। ਉਹ ਇੰਨੀ ਗੱਲ ਕਹਿੰਦਾ ਕਿ ਹਾਂ ਮੈਨੂੰ ਪ੍ਰਕਾਸ਼ ਸਿੰਘ ਬਾਦਲ ਨੇ ਸਰਕਾਰੀ ਰਿਹਾਇਸ਼ ਤੇ ਸੱਦਿਆ ਤਾਂ ਉੱਥੇ ਜਾ ਕੇ ਮੇਰੇ ਤੇ ਦਬਾਅ ਪਾਇਆ ਗਿਆ ਤੇ ਮੈਂ ਕਰਦਾ, ਤੇ ਇਸ ਕਰਕੇ ਮੈਂ ਆਪਣੇ ਅਹੁਦਾ ਜਿਹੜਾ ਆ ਉਸ ਦਾ ਮਰਿਆਦਾ ਜਿਹੜੀ ਕਾਇਮ ਨਹੀਂ ਰੱਖ ਸਕਦਾ, ਇਸ ਗੱਲ ਦੀ ਤਾਂ ਮਾਫੀ ਮੰਗਦਾ। ਪਰ ਚਲੋ ਉਹਨੂੰ ਮਾਫ ਕਰ ਦਿੱਤਾ ਗਿਆ। ਵਿਰਸਾ ਸਿੰਘ ਵਲਟੋਹੇ ਨੂੰ ਆਪ ਹੀ ਅਸਤੀਫਾ ਦੇ ਦਿੱਤਾ ਸੀ, ਉਦੋਂ ਪਾਰਟੀ ਤੋਂ 10 ਸਾਲ ਵਾਸਤੇ ਬਾਹਰ ਕੱਢਤਾ ਸੀ ਪਾਰਟੀ ਨੇ। ਹਾਲਾਂਕਿ ਪਹਿਲਾਂ ਉਹਨੇ ਅਸਤੀਫਾ ਦਿੱਤਾ, ਅਸਤੀਫਾ ਮਨਜ਼ੂਰ ਕਰ ਲਿਆ, ਬਾਅਦ ਦੇ ਵਿੱਚ ਵੇਖ ਲਓ। ਤੇ ਬੜਾ ਮਹੱਤਵਪੂਰਨ ਪ੍ਰਸ਼ਨ ਹੈ ਕਿ ਕੀ ਜਥੇਦਾਰਾਂ ਨੂੰ ਪਹਿਲਾਂ ਦਿੱਤੇ ਗਏ ਫੈਸਲੇ ਨੂੰ ਬਦਲਣ ਦਾ ਕੋਈ ਹੱਕ ਹੈਗਾ? ਇਹ ਆਪਣੇ ਆਪ ਦੇ ਵਿੱਚ ਵੱਡਾ ਪ੍ਰਸ਼ਨ ਹੈ। ਇਹ ਕੌਮ ਨੂੰ ਇਸ ਦਾ ਫੈਸਲਾ ਜਿਹੜਾ ਉਹ ਕਰਨਾ ਪਊਗਾ, ਪੰਥ ਨੂੰ ਇਸ ਦਾ ਨਿਰਣਾ ਕਰਨਾ ਪਊਗਾ। ਨਹੀਂ ਤਾਂ ਹੁਣ ਜਿਸ ਤਰੀਕੇ ਨਾਲ ਇਹ ਫੈਸਲੇ ਆਉਣੇ ਸ਼ੁਰੂ ਹੋ ਗਏ ਆ, ਤਾਂ ਕੱਲ੍ਹ ਨੂੰ ਹੋ ਸਕਦਾ ਆ ਕਿ ਜਿਸ ਤਰੀਕੇ ਨਾਲ ਰੌਲਾ ਪਿਆ ਆ ਕਿ ਪ੍ਰਕਾਸ਼ ਸਿੰਘ ਬਾਦਲ ਦਾ ਜਿਹੜਾ ਫਖਰੇ ਕੌਮ ਅਵਾਰਡ ਜਿਹੜਾ ਵਾਪਸ ਲਿਆ, ਉਹ ਵੀ ਵਾਪਸ ਕਰ ਦਿੱਤਾ ਜਾਵੇ, ਤਾਂ ਫਿਰ ਉਹ ਪੰਜ ਸਿੰਘ ਸਾਹਿਬਾਨ ਜਿਨ੍ਹਾਂ ਨੇ ਫਖਰੇ ਕੌਮ ਅਵਾਰਡ ਵਾਪਸ ਲੈਣ ਦਾ ਫੈਸਲਾ ਕੀਤਾ, ਫਿਰ ਉਹਨਾਂ ਦੀ ਕ੍ਰੈਡੀਬਿਲਟੀ ਕੀ ਹੈ?
ਫਿਰ ਉਹਨਾਂ ਦੀ ਕ੍ਰੈਡੀਬਿਲਟੀ ਤੇ ਸਵਾਲ ਜਿਹੜੇ ਪ੍ਰਸ਼ਨ ਉੱਠਣਗੇ, ਫਿਰ ਉਹਨਾਂ ਦਾ ਜਵਾਬ ਨਹੀਂ। ਸੋ ਇਹ ਜਿਹੜੀਆਂ ਚੀਜ਼ਾਂ ਨੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੂੰ ਜ਼ਰੂਰ ਸੋਚ ਲੈਣੀਆਂ ਚਾਹੀਦੀਆਂ ਨੇ। ਹੁਣ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੇ ਡਾਕਟਰ ਕਰਮਜੀਤ ਸਿੰਘ ਸੰਬੰਧ ਦੇ ਵਿੱਚ ਇਹ ਗੱਲ ਕਹੀ ਕਿ ਤੁਸੀਂ ਇਹ ਪੁਸਤਕ ਜਿਹੜੀ ਹਮ ਹਿੰਦੂ ਨਹੀਂ ਭਾਈ ਕਾਹਨ ਸਿੰਘ ਨਾਭਾ ਦੀ ਤੁਸੀਂ ਪੜ੍ਹਨੀ ਆ। ਹੁਣ ਭਾਈ ਕਾਹਨ ਸਿੰਘ ਨਾਭਾ ਦੀ ਇਹ ਪੁਸਤਕ ਅੱਜ ਤੋਂ 150 ਸਾਲ ਪਹਿਲਾਂ ਲਿਖੀ ਗਈ, ਜਦੋਂ ਸਵਾਮੀ ਦਇਆਨੰਦ ਨੇ ਸਤਿਆਰਥ ਪ੍ਰਕਾਸ਼ ਪੁਸਤਕ ਲਿਖੀ, ਉਸ ਦੇ ਜਵਾਬ ਦੇ ਵਿੱਚ ਇਹ ਪੁਸਤਕ ਲਿਖੀ ਗਈ। ਹੁਣ ਉਸ ਪੁਸਤਕ ਦਾ ਅੱਜ ਦੇ ਸਿਨੈਰੀਓ ਵਿੱਚ, ਅੱਜ ਦੀ ਸਥਿਤੀਆਂ ਦੇ ਵਿੱਚ ਕੀ ਵੈਲਿਊ ਆ, ਸ਼ਾਇਦ ਜਥੇਦਾਰ ਗੜਗੱਜ ਇਸ ਗੱਲ ਨੂੰ ਸਮਝ ਹੀ ਨਹੀਂ ਸਕੇ। ਡਾਕਟਰ ਕਰਮਜੀਤ ਦੀ ਉੱਥੇ ਜਿਹੜੀ ਪੇਸ਼ੀ ਹੋਈ ਕਿਹੜੇ ਸੰਦਰਭ 'ਚ ਹੋਈ, ਔਰ ਉਸ ਨੂੰ ਇਹ ਗੱਲ ਕਹਿ ਦੇਣੀ ਆਪਣੇ ਆਪ 'ਚ ਸਮਝ ਤੋਂ ਬਾਹਰ। ਬਾਕੀ ਅਸੀਂ ਫਿਰ ਵੀ ਜਿਹੜੀ ਜਥੇਦਾਰ ਸਾਹਿਬ ਦੇ ਜਿਹੜੇ ਫੈਸਲੇ ਨੇ ਉਹਨਾਂ ਦੇ ਫੈਸਲੇ ਤੇ ਕਿੰਤੂ ਪਰੰਤੂ ਨਹੀਂ ਕਰ ਸਕਦੇ, ਕਿਉਂਕਿ ਕੌਮ ਦੇ ਉਹ ਰਹਿਨੁਮਾ ਨੇ। ਪਰ ਇਹ ਗੱਲ ਜ਼ਰੂਰੀ ਆ, ਇਹ ਜਿਹੜਾ ਤੁਸੀਂ ਪ੍ਰਸ਼ਨ ਉਠਾਇਆ ਕਿ ਜਿਹੜੇ ਅਕਾਲ ਤਖਤ ਸਾਹਿਬ ਤੋਂ ਕੀਤੇ ਗਏ ਫੈਸਲੇ ਕੀ ਇੱਕ ਮਿਆਦ 'ਚ ਹੁੰਦੇ, ਕਿ ਉਹਨਾਂ ਫੈਸਲਿਆਂ ਨੂੰ ਬਦਲਿਆ ਜਾ ਸਕਦਾ। ਬਾਕੀ ਆਮ ਲੋਕੀ ਤਾਂ ਇਹੋ ਕਹਿ ਦਿੰਦੇ ਕਿ ਗੁਰੂ ਬਖਸ਼ਾਂਦਾ, ਠੀਕ ਆ, ਗੁਰੂ ਸਾਹਿਬ ਕੋਲ ਮਾਫੀ ਮੰਗ ਲਾਂਗੇ ਜਾ ਕੇ, ਗੁਰੂ ਸਾਹਿਬ ਨੇ ਮਾਫ ਕਰ ਦੇਣਾ। ਪਰ ਫਿਰ ਜਿਹਨਾਂ ਜਥੇਦਾਰਾਂ ਨੇ ਉਹ ਸਜ਼ਾ ਦਿੱਤੀ, ਉਹਨਾਂ ਜਥੇਦਾਰਾਂ ਦੀ ਜਿਹੜੀ ਵੈਲਿਊ ਕੀ ਆ, ਉਹਨਾਂ ਦੀਆਂ ਕਦਰਾਂ ਕੀਮਤਾਂ ਕੀ ਆ? ਉਦੋਂ ਵੀ ਗੁਰੂ ਗ੍ਰੰਥ ਸਾਹਿਬ ਦੀ ਹੀ ਮੌਜੂਦਗੀ 'ਚ ਜਿਹੜੇ ਫੈਸਲੇ ਹੋਏ ਸਨ, ਉਦੋਂ ਵੀ ਜਿਹੜੇ ਹੁਕਮਨਾਮੇ ਜਾਂ ਛੇਕੇ ਗਏ ਜਾਂ ਤਨਖਾਹਾਂ ਲਈਆਂ, ਗੁਰੂ ਗ੍ਰੰਥ ਸਾਹਿਬ ਦੀ ਮੌਜੂਦਗੀ, ਉਹਨਾਂ ਦਾ ਆਸਰਾ ਓਟ ਆਸਰਾ ਲੈ ਕੇ ਹੀ ਜਥੇਦਾਰਾਂ ਨੇ ਆਪਣੀ ਭੂਮਿਕਾ ਨਿਭਾਈ। ਤਾਂ ਫਿਰ ਉਸ ਸਮੇਂ ਉਹ ਜਥੇਦਾਰਾਂ ਦੀ ਭੂਮਿਕਾ ਗਲਤ ਸੀ ਜਾਂ ਮੌਜੂਦਾ ਸਮੇਂ ਵਿੱਚ ਗਲਤ ਆ? ਪ੍ਰਸ਼ਨ ਜਿਹੜਾ ਇਹ ਆ, ਔਰ ਕੌਮ ਦੇ ਰਹਿਨੁਮਾ ਨੂੰ ਇਹ ਸਥਿਤੀ ਜਿਹੜੀ ਆ ਜ਼ਰੂਰ ਸਾਫ਼ ਕਰ ਦੇਣੀ ਚਾਹੀਦੀ ਆ। ਬਾਕੀ ਰੱਖੜਾ ਸਾਹਿਬ, ਸਥਿਤੀ ਤਾਂ ਅੱਜ ਤੱਕ ਇਹ ਵੀ ਸਾਫ਼ ਨਹੀਂ ਹੋਈ ਕਿ ਜਥੇਦਾਰ ਨੂੰ ਲਾਹੁਣਾ ਕਿੱਦਾਂ, ਇਹ ਨਿਯੁਕਤ ਕਿਵੇਂ ਕਰਨਾ। ਸੋ ਸਥਿਤੀਆਂ ਜਿਹੜੀਆਂ ਨੇ ਬੜੀਆਂ ਹੋਰ ਤਰੀਕੇ ਦੀਆਂ ਨੇ। ਹੁਣ ਤੁਸੀਂ ਇਹਦੇ ਨਾਲ ਹੀ ਇੱਕ ਗੱਲ ਆਪਾਂ ਹੋਰ ਜੋੜ ਲੈਂਦੇ ਹਾਂ ਕਿ ਇੱਕ ਪਾਸੇ ਕੱਲ੍ਹ ਇਹ ਸ਼੍ਰੀ ਅਕਾਲ ਤਖਤ ਸਾਹਿਬ ਵਿੱਚ ਪੰਜਾਂ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਹੋਈ ਹੈ, ਦੂਜੇ ਪਾਸੇ ਬਾਦਲ ਪਿੰਡ 'ਚ ਰੈਲੀ ਹੋਈ, ਸਮਾਨਾਂਤਰ ਕੰਮ ਚੱਲਿਆ। ਉੱਥੇ ਬਾਦਲ ਸਾਹਿਬ ਦੇ ਸੋਹਲੇ ਜਿਹੜੇ ਆ ਪ੍ਰਕਾਸ਼ ਸਿੰਘ ਬਾਦਲ ਉਹਨਾਂ ਦੇ ਗਾਏ ਗਏ, ਔਰ ਸੁਖਬੀਰ ਸਿੰਘ ਬਾਦਲ ਨੇ ਗਿੱਦੜਬਾਹਾ ਚੋਣ ਤੋਂ ਲੜਨ ਤੋਂ ਜਿਹੜਾ ਐਲਾਨ ਜਿਹੜਾ ਕਰਤਾ ਕਿ ਮੈਂ ਉੱਥੋਂ ਲੜਾਂਗਾ। ਹੁਣ ਇੱਕ ਪਾਸੇ ਉੱਥੇ ਡਿੰਪੀ ਆ, ਦੂਜੇ ਪਾਸੇ ਮਨਪ੍ਰੀਤ ਬਾਦਲ ਆ। ਸਥਿਤੀਆਂ ਉੱਥੇ ਵੀ ਦਿਲਚਸਪ ਜਿਹੜੀਆਂ ਉਹ ਬਣ ਗਈਆਂ। ਹੁਣ ਜਿਹੜਾ ਪ੍ਰਸ਼ਨ ਤੁਸੀਂ ਉਠਾਇਆ ਕਿ ਭਰਾ ਮਾਰੂ ਜੰਗ ਆ ਜਾਂ ਕੀ ਹੈ ਜਾਂ ਕੀ ਭਰਾ ਭਰਾ ਨੂੰ ਟੱਕਰੂਗਾ, ਗੱਲ ਉੱਥੇ ਸੁਖਬੀਰ ਸਿੰਘ ਬਾਦਲ ਹੁਣੀ ਆਇਆ ਇਸ ਵੇਲੇ ਆਪਣਾ ਸੇਫ ਜ਼ੋਨ ਔਰ ਦੂਜੇ ਪਾਸੇ ਗਿੱਦੜਬਾਹਾ ਉਹਨਾਂ ਦਾ ਜੱਦੀ ਪੁਸ਼ਤੈਨੀ ਜਿਹੜੇ ਹਲਕੇ ਨੇ ਉਹਨਾਂ ਹਲਕਿਆਂ ਚੋਂ ਲੜਨ ਦਾ ਐਲਾਨ ਕੀਤਾ। ਤੇ ਜਿਹੜੀ ਗੇਮ ਹੈ, ਇੱਕ ਪਾਸੇ ਅਕਾਲ ਤਖਤ ਸਾਹਿਬ ਦੇ ਉੱਤੇ ਪੰਜ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਤੇ ਦੂਜੇ ਪਾਸੇ ਪ੍ਰਕਾਸ਼ ਸਿੰਘ ਬਾਦਲ ਦਾ ਜਨਮ ਦਿਨ 8 ਦਸੰਬਰ ਨੂੰ ਮਨਾਏ ਜਾਣ ਤੇ ਇਹ ਪ੍ਰੋਗਰਾਮ ਕਰਨਾ, ਇਹ ਇੱਕ ਸੰਕੇਤ ਆ ਕਿ ਅਗਲੇ ਦਿਨਾਂ ਦੇ ਵਿੱਚ ਫਖਰੇ ਕੌਮ ਅਵਾਰਡ ਜਿਹੜਾ ਆ ਉਹਦੇ ਸੰਬੰਧੀ ਵੀ ਵਿਚਾਰ ਚਰਚਾ ਜਿਹੜੀ ਹੋ ਸਕਦੀ ਆ। ਬਾਕੀ ਇਹ ਪੰਥ ਨੂੰ ਜ਼ਰੂਰ ਫੈਸਲਾ ਕਰਨਾ ਪਊਗਾ ਕਿ ਹਾਂ ਵੀ ਜਥੇਦਾਰਾਂ ਦੇ ਪਹਿਲੇ ਜਿਹੜੇ ਫੈਸਲੇ ਨੇ ਉਹ ਮੌਜੂਦਾ ਸਮੇਂ 'ਚ ਕੀ ਉਹਨਾਂ ਦੀ ਕੋਈ ਅਹਿਮੀਅਤ ਹੈਗੀ ਆ ਜਾਂ ਨਹੀਂ ਹੈਗੀ। ਜੇ ਹੁਣ ਨਹੀਂ ਅਹਿਮੀਅਤ ਤੇ ਫਿਰ ਜਥੇਦਾਰ ਕੁਲਦੀਪ ਸਿੰਘ ਗੜਗੱਜ ਦਾ ਆਹ ਜਿਹੜਾ ਫੈਸਲਾ ਆਉਂਦੇ ਸਮਿਆਂ ਦੇ ਵਿੱਚ ਸ਼ਾਇਦ ਇਸ ਦੀ ਵੀ ਕੋਈ ਕਦਰ ਕੀਮਤ ਜਿਹੜੀ ਨਾ ਲਵੇ। ਇਹਦੇ ਨਾਲ ਜਥੇਦਾਰਾਂ ਨੂੰ ਕੋਈ ਫਰਕ ਨਹੀਂ ਪੈਂਦਾ, ਪਰ ਸ਼੍ਰੀ ਅਕਾਲ ਤਖਤ ਸਾਹਿਬ ਵਰਗੀ ਮਹਾਨ ਸੰਸਥਾ ਤੇ ਉੱਤੇ ਜ਼ਰੂਰ ਫਿਰ ਸਵਾਲ ਉੱਠਦੇ ਆ, ਫਿਰ ਉਹਨਾਂ ਨੂੰ ਜ਼ਰੂਰ ਜਿਹੜੀ ਸੱਟ ਲੱਗਦੀ ਆ। ਸੋ ਨਾਨਕ ਨਾਮ ਲੇਵਾ ਸੰਗਤ ਜਾਂ ਪੰਥ ਨੂੰ ਇਹਦੇ ਸੰਬੰਧੀ ਜਿਹੜੀ ਸਥਿਤੀ ਆ ਜ਼ਰੂਰ ਸਪਸ਼ਟ ਕਰਨੀ ਚਾਹੀਦੀ।
ਬਿਲਕੁਲ। ਤਾਂ ਉਧਰ ਅਖੀਰ ਦੇ ਵਿੱਚ ਗੱਲ ਕਰ ਲਈਏ ਐਮਪੀ ਅੰਮ੍ਰਿਤਪਾਲ ਸਿੰਘ ਦੀ, ਉਹਨਾਂ ਮਾਮਲੇ ਦੇ ਵਿੱਚ ਕੱਲ ਪੰਜਾਬ ਸਰਕਾਰ ਨੇ 5000 ਪੰਨਿਆਂ ਦਾ ਜਵਾਬ ਦਿੱਤਾ ਹੈ। ਉਸ ਤੋਂ ਬਾਅਦ ਕਿਵੇਂ ਦੇਖਦੇ ਹੋ ਕਿ ਐਮਪੀ ਅੰਮ੍ਰਿਤਪਾਲ ਸਿੰਘ ਦੇ ਲਈ ਹੁਣ ਬਾਹਰ ਆਉਣ ਦਾ ਕੋਈ ਰਸਤਾ ਬਚਿਆ ਹੈ ਜਾਂ ਨਹੀਂ? ਮੁਸ਼ਕਲਾਂ ਉਹਨਾਂ ਦੀਆਂ ਵਧਣਗੀਆਂ ਜਾਂ ਘਟਣਗੀਆਂ?
ਦੇਖੋ, ਅੰਮ੍ਰਿਤਪਾਲ ਦੇ ਸੰਦਰਭ ਦੇ ਵਿੱਚ ਪੰਜਾਬ ਸਰਕਾਰ ਦਾ ਸਪਸ਼ਟ ਇੱਕ ਭੂਮਿਕਾ ਜਿਹੜੀ ਸਾਹਮਣੇ ਆ ਰਹੀ ਹੈ ਕਿ ਜਿਹੜੀ ਇਹ ਤੀਜੀ ਵਾਰ NSA ਲਾਈ ਹੈ ਬਿਲਕੁਲ ਕਾਨੂੰਨੀ ਤੌਰ ਤੇ ਬਿਲਕੁਲ ਠੀਕ ਲਾਈ ਹੈ। ਇਸ ਵੇਲੇ ਪੰਜਾਬ ਸਰਕਾਰ ਦਾ ਤਰਕ ਇਹੋ ਹੀ ਆ, ਔਰ ਤਰਕ ਇਸ ਚੀਜ਼ ਤੋਂ ਸਾਬਤ ਹੁੰਦਾ ਕਿਉਂਕਿ ਉਹਨਾਂ ਨੇ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਇਹ ਗੱਲ ਕਹੀ ਹੈ ਕਿ ਅੰਮ੍ਰਿਤਪਾਲ ਸਿੰਘ ਦਾ ਇੱਕ ਭਾਸ਼ਣ ਜਿਹੜਾ ਪੰਜਾਬ ਦੇ ਪੰਜਾਂ ਦਰਿਆਵਾਂ ਦੇ ਪਾਣੀਆਂ ਨੂੰ ਜਿਹੜੀ ਉਹ ਅੱਗ ਲਾ ਸਕਦਾ। ਹੁਣ ਬੀਤੇ ਦਿਨਾਂ ਦੇ ਵਿੱਚ ਅਗਰ ਵੇਖੋ ਤਾਂ ਜਿਸ ਤਰੀਕੇ ਦੀ ਅੰਮ੍ਰਿਤਪਾਲ ਦੀ ਪੰਜਾਬ ਦੇ ਵਿੱਚ ਭੂਮਿਕਾ ਰਹੀ ਆ, ਖਾਸ ਤੌਰ ਤੇ 22 ਦੇ ਵਿੱਚ ਕਿਸ ਤਰੀਕੇ ਨਾਲ ਕਦੇ ਥਾਣੇ ਦਾ ਅਜਨਾਲੇ ਦਾ ਘਿਰਾਓ ਜਾਂ ਜਿਸ ਤਰੀਕੇ ਦੀਆਂ ਗੁਰਦੁਆਰਿਆਂ ਦੇ ਵਿੱਚ ਜਾ ਕੇ ਜਾਂ ਜਿਹੜੀਆਂ ਉਹ ਸੀ ਕੁਰਸੀਆਂ ਦੀ ਤੋੜ ਭੰਨ, ਬਹੁਤ ਕੁਝ ਇਹੋ ਜਿਹਾ ਹੋਇਆ ਕਿ ਇੱਕਦਮ ਪੰਜਾਬ ਦੀ ਉਸ ਸਮੇਂ ਰਾਜਸੀ ਫਿਜ਼ਾ ਦੇ ਵਿੱਚ ਇੱਕ ਹੋਰ ਤਰੀਕੇ ਦਾ ਮਾਹੌਲ ਜਿਹੜਾ ਪਨਪਣ ਜਿਹੜਾ ਉਹ ਲੱਗ ਪਿਆ ਸੀ। ਖਾਸ ਤੌਰ ਤੇ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਇੰਟਰਵਿਊ ਸੀ, ਜਿਸ ਤਰੀਕੇ ਨਾਲ ਭਾਰਤੀ ਸੰਵਿਧਾਨ ਨੂੰ ਚੈਲੰਜ ਕਰਦਾ, ਅਮਿਤ ਸ਼ਾਹ ਦੇ ਸੰਬੰਧੀ ਕਈ ਕੁਝ ਬਹੁਤ ਕੁਝ ਇਦਾਂ ਦਾ ਹੋਇਆ, ਤਾਂ ਆਮ ਲੋਕਾਂ ਦੇ ਵਿੱਚ ਅਸੀਂ ਕਹਿ ਸਕਦੇ ਕਿ ਇੱਕ ਦਹਿਸ਼ਤ ਜੀ ਜਿਹੜੀ ਜ਼ਰੂਰ ਪਨਪੀ। ਤਾਂ ਫਿਰ ਤੁਸੀਂ ਦੇਖ ਲਓ ਕਿ ਪੰਜਾਬ ਸਰਕਾਰ ਨੇ ਖਾਸ ਤੌਰ ਤੇ ਉਦੋਂ ਜਦੋਂ ਥਾਣੇ ਤੇ ਅਟੈਕ ਹੁੰਦਾ ਅਜਨਾਲੇ ਥਾਣੇ ਤੇ, ਉਸ ਤੋਂ ਮਗਰੋਂ ਅੰਮ੍ਰਿਤਪਾਲ ਦੇ ਖਿਲਾਫ ਜਿਹੜੀ ਕਾਰਵਾਈ ਕੀਤੀ ਔਰ NSA ਲਾ ਕੇ ਡਿਬਰੂਗੜ੍ਹ ਭੇਜਿਆ ਗਿਆ। ਉਸ ਤੋਂ ਮਗਰੋਂ ਉਹ ਆਜ਼ਾਦ ਚੋਣ ਲੜਦੇ ਆ ਤੇ ਉਹ ਲੋਕ ਸਭਾ ਦੇ ਹਲਕਾ ਖਡੂਰ ਸਾਹਿਬ ਤੋਂ ਉਮੀਦਵਾਰ ਚੁਣੇ ਜਾਂਦੇ ਆ। ਪਰ ਅਜੇ ਤੱਕ ਪੰਜਾਬ ਸਰਕਾਰ, ਹਾਲਾਂਕਿ ਅੰਮ੍ਰਿਤਪਾਲ ਸਿੰਘ ਨੇ ਬਕਾਇਦਾ ਤੌਰ ਤੇ ਸੰਵਿਧਾਨ ਦੀ ਸਹੁੰ ਵੀ ਚੁੱਕੀ ਆ, ਜਾ ਕੇ MP ਦੀ ਸਹੁੰ ਚੁੱਕ ਲਈ ਆ, ਪਰ ਪੰਜਾਬ ਸਰਕਾਰ ਅਜੇ ਉਹਨਾਂ ਨੂੰ NSA ਹਟਾਉਣ ਤੋਂ ਲੱਗਦੀ ਜਿਹੜੀ ਰਾਜੀ ਜਿਹੜੀ ਆ ਜਾਂ ਸਹਿਮਤ ਨਹੀਂ ਲੱਗ ਰਹੀ, ਕਿਉਂਕਿ ਅਜੇ ਵੀ ਇਸੇ ਗੱਲ ਤੇ ਉਹ ਅਸੀਂ ਕਹਿ ਸਕਦੇ ਕਿ ਉਮੀਦ ਨੇ ਕਿ ਜੇਕਰ ਅੰਮ੍ਰਿਤਪਾਲ ਸਿੰਘ ਬਾਹਰ ਆਉਂਦਾ ਤਾਂ ਕੁਦਰਤੀ ਤੌਰ ਤੇ ਪੰਜਾਬ ਦਾ ਮਾਹੌਲ ਜਿਹੜਾ ਖਰਾਬ ਹੋ ਸਕਦਾ। ਹੁਣ ਪੰਜਾਬ ਸਰਕਾਰ ਕੋਲ ਇੰਟੈਲੀਜੈਂਸ ਮਹਿਕਮਾ ਸਾਰਾ ਕੁਝ, ਜਿਸ ਤਰੀਕੇ ਦੇ ਉਹਨਾਂ ਨੇ ਕਿਹਾ ਕਿ ਅੱਤਵਾਦੀ ਜਾਂ ਹੋਰ ਕਈਆਂ ਜਥੇਬੰਦੀਆਂ ਨਾਲ ਉਹਨਾਂ ਦਾ ਸੰਬੰਧ ਹੈ ਕਥਿਤ ਤੌਰ ਤੇ, ਤਾਂ ਉਹਦੇ ਨਾਲ ਜਿਹੜੇ ਹਾਲਾਤ ਜਿਹੜੇ ਮਾੜੇ ਹੋ ਸਕਦੇ ਤੇ ਇਸ ਕਰਕੇ ਜਿਹੜੀ NSA ਬਿਲਕੁਲ ਵਾਜਬ ਹੈਗੀ ਹੈ। ਸੋ ਪੰਜਾਬ ਸਰਕਾਰ ਦੇ ਇਸ ਤਰਕ ਦੇ ਆਧਾਰ ਤੇ, ਕਿਉਂਕਿ ਮਾਮਲਾ ਹੁਣ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਹੈ, ਇਹਦੇ ਸੰਬੰਧੀ ਅਸੀਂ ਜ਼ਿਆਦਾ ਟਿੱਪਣੀ ਜਿਹੜੀ ਆ ਉਹ ਨਹੀਂ ਕਰ ਸਕਦੇ, ਪਰ ਪੰਜਾਬ ਸਰਕਾਰ ਦਾ ਜਿਹੜਾ ਇਹ ਪੱਖ ਆ ਇਹ ਸਾਬਤ ਕਰਦਾ ਆ ਕਿ ਪੰਜਾਬ ਸਰਕਾਰ ਕਿਸੇ ਵੀ ਸੂਰਤ 'ਚ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਰਿਹਾਈ ਜਾਂ ਨਰਮੀ ਵਰਤਣ ਦੇ ਮੂਡ ਦੇ ਵਿੱਚ ਨਜ਼ਰ ਜਿਹੜੀ ਆ ਉਹ ਨਹੀਂ ਹੈ।
ਤਾਂ ਬਿਲਕੁਲ ਅਣਖੀ ਸਰ, ਤੁਸੀਂ ਪ੍ਰੋਗਰਾਮ ਦੇ ਲਈ ਸਾਡੇ ਨਾਲ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਸ਼ੁਕਰੀਆ ਖੜਾ ਸਾਹਿਬ।
ਤਾਂ ਇਹ ਸੀ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਜੀ, ਜਿਨ੍ਹਾਂ ਦੇ ਵੱਲੋਂ ਇਹਨਾਂ ਤਮਾਮ ਖਬਰਾਂ ਤੇ ਵਿਚਾਰ ਚਰਚਾ ਕੀਤੀ ਗਈ। ਉਮੀਦ ਹੈ ਦਰਸ਼ਕਾਂ ਨੂੰ ਪ੍ਰੋਗਰਾਮ ਪਸੰਦ ਆਇਆ ਹੋਵੇਗਾ। ਹੋਰ ਵੱਡੀਆਂ ਅਪਡੇਟ ਦੇ ਲਈ ਜੁੜੇ ਰਹੋ Rozana Lok Naad TV ਦੇ ਨਾਲ। ਮੈਨੂੰ ਦਿਓ ਇਜਾਜ਼ਤ, ਧੰਨਵਾਦ।